ਸ਼ੌਕ ਜੱਟ ਦਾ ਸੋਹਣੀਏ, ਗੱਡੀ ਅੱਗੇ ਪੁਲਿਸ ਦੀ ਗੱਡੀ।
ਲੈ ਬਈ, ਇਹ ਸਾਡੇ ਟੋਡੇ ਕਲੈਕਸ਼ਨ ਵਾਲੇ ਹੈ।
ਇਹ ਲਾਰਜ ਇਹ ਟਾਈਟ ਫਿੱਟੇ ਵਧੀਆ
ਮੁੰਡੇ ਕਹਿੰਦੇ ਸ਼ਾਪਿੰਗ ਕਰਨ ਆ ਗਏ ਟੋਡੇ ਵਾਲੇ ਕੋਲ ਫੇਰ।
ਖੁੱਲਾ ਹੋ ਗਿਆ ਨਾ, ਇੱਥੇ ਆ ਜਾਣਾ।
ਗਰਮੀਆਂ ਚੱਲਦੀਆਂ, ਸਿਆਲ ਵਾਲੇ ਕੱਪੜੇ ਹੋਣੇ, ਬਾਈ ਕਹਿੰਦਾ ਲੈ ਜਾਣੇ। ਲੈ ਬਈ, ਕੱਪੜਿਆਂ ਚੋਂ ਚਾਰਜਰ ਵੀ ਨਿਕਲਦੇ ਆ। ਕਹਿੰਦੇ ਸੀ ਕਹਿੰਦੇ ਸੀ ਆਹ ਇਨਰ ਲਾਉਂਗੇ ਨਾਲ ਚਾਰਜਰ ਫ੍ਰੀ ਮਿਲੂਗਾ।
ਆ ਜੀ ਉੱਚਾ ਹੈ।
ਡੱਬੇ ਚੋਂ ਚਾਰਜਰ ਨਿਕਲਿਆ ਭਾਜੀ ਹੈ। ਕਿਆ ਬਾਤ ਹੈ ਟੋਡੇ ਕਲੈਕਸ਼ਨ ਵਾਲੇ ਯਾਰ, ਬੰਦੇ ਸਾਡੇ ਭਰਾ ਸਿਰੇ ਆ, ਨਾਲ ਚਾਰਜਰ ਵੀ ਫ੍ਰੀ ਦੇਣ ਲੱਗ ਪਏ।
ਨਾ ਨਾ ਲੰਬਾ ਵੱਡਾ ਸਾਈਜ਼
ਸਮਾਟੀ ਭਾਜੀ ਗੁੱਸੇ ਆ?
ਮੈਂ ਬਾਹਰੋਂ ਫੋਨ
ਅੱਛਾ, ਬਾਹਰੋਂ ਫੋਨ ਆਇਆ ਵਾ।
ਨਾ ਨਾ, ਇਹ ਠੀਕ ਜ਼ਿਆਦਾ ਲੰਬਾ ਵੀ ਨਹੀਂ ਚੰਗਾ ਲੱਗਦਾ, ਪੈਂਟਾਂ ਦੇ ਵਿੱਚ ਆਉਂਦਾ ਫਿਰ।
ਆ ਚਾਚੇ ਨੂੰ ਜ਼ਿਆਦਾ ਚਾਚੇ
ਮੈਂ ਰੌਣਕ ਮੇਲਾ ਕਰੀ ਜਾਈਦਾ ਯਾਰ ਆਪਾਂ ਜਿੱਥੇ ਵੀ ਜਾਈਦਾ। ਲੈ ਵੀ ਮੈਂ ਤਾਂ ਖੁੱਲੀਆਂ ਪਾਣਾ ਸਟੇਟ ਭਾਈ, ਸਿੱਧੀਆਂ ਖੁੱਲੀਆਂ ਥੱਲੇ ਐਨ ਖੁੱਲੀਆਂ ਪਾਣਾ ਭਾਈ ਮੈਂ।
ਸਾਰਾ ਸਟੇਟ ਪਾਦਾ ਆ ਆ ਜ਼ਿਆਦਾ ਖੁੱਲੀ ਨਹੀਂ ਹੁੰਦੀ ਜਾਂ ਨਾ ਥੋੜੀ ਟਾਈਟ,
ਹਾਂ, ਆ ਸਹੀ ਪਾ ਕੇ ਦੇਖ ਲਓ ਉਦਾਂ।
ਨਾਲੇ ਚਾਲ ਸੋਹਣੀ ਲੱਗਣੀ ਆ ਟਾਈਟ।
ਮੇਰੇ ਵਾਲੀ ਪੈਂਟ ਆ ਗਈ ਭਾਜੀ।
ਇਹ ਵੀ ਆਈ ਸੀ, ਵੇਚ ਗਈ ਆ।
ਮੈਨੂੰ ਮੈਂ ਦੇਖ ਲਓ ਵੀ ਬੰਦੇ ਇਦਾਂ ਦੇ ਆ, ਆਪਣੇ ਬੰਦੇ ਦਾ ਕਿਆ ਫਾਇਦਾ, ਆਪਣੇ ਬੰਦੇ ਨਹੀਂ ਪੈਂਟ ਲਿਆ ਕੇ ਦਿੰਦੇ।
ਉਹ ਪਤਾ ਗੱਲ ਕਿਆ ਹੋਈ ਆ, ਡੈਡੀ ਯਾਰ ਬਿਮਾਰ ਜਿਹੜਾ ਹੋ ਗਏ, ਇਹ ਆਏ ਨਹੀਂ ਦੁਕਾਨ, ਮੈਂ ਕੱਲਾ ਹੀ ਲੋਕਲ ਪਿੰਡ ਕੋਈ ਵੀ ਨਹੀਂ।
ਛੇ ਮਹੀਨੇ ਹੋ ਗਏ ਭਾਈ ਨੇ। ਨਾ ਨਾ, ਕਲਰ ਨਹੀਂ ਫੇਟ ਹੋਊਗਾ ਪੈਂਟ ਦਾ, ਜਿੱਦਾਂ ਮਰਜ਼ੀ ਆ। ਕਹਿੰਦੇ ਕਲਰ ਫੇਟ ਹੋ ਗਿਆ ਤਾਂ ਇੱਥੇ ਸਿੱਟ ਜਿਓ। ਕਦੇ ਹੋਇਆ ਨਹੀਂ, ਮੇਰੀ ਇੱਕ ਪੈਂਟ ਦਾ ਹੋਇਆ ਸੀ, ਮੈਂ ਇੱਥੇ ਸਿੱਟ ਗਿਆ, ਬਾਈ ਕਹਿੰਦਾ ਨਵੀਂ ਲਿਆ ਦੇਣੀ। ਇਹ ਫਾਇਦਾ ਹੈਗਾ ਆਪਣੇ ਬੰਦਿਆਂ ਦਾ ਭਾਜੀ। ਹਾਂ, ਇਹ ਵੀ ਸੋਹਣਾ ਕਲਰ ਭਾਜੀ, ਪਾ ਕੇ ਦੇਖੋ, ਟਰਾਈ ਪਾ ਕੇ ਦੇਖੋ।
ਚੱਲੇ ਇੱਕ ਦਿਨ ਆ ਵੀ ਭਾਵੇਂ ਤੇ ਆ ਵੀ ਕਰ ਹਾਂ।
ਹੁਣ ਪੈਂਟਾਂ ਸਿਲੈਕਟ ਕਰ ਲਈਆਂ ਬਾਈ ਨੇ ਤਿੰਨ ਚਾਰ, ਤੇ ਪੈਂਟਾਂ ਸਿਲੈਕਟ ਹੋ ਗਈਆਂ ਫਾਈਨਲੀ।
ਆ ਪੈਂਟ ਦਾ ਕੱਪੜਾ ਦੇਖਿਆ
ਤੇ ਹੁਣ ਸ਼ਰਟ ਬਾਈ ਆ ਪਾ ਕੇ ਦੇਖਦਾ, ਸ਼ਰਟ ਜਚੀ ਬਹੁਤ ਆ ਭਾਈ ਉਦਾਂ ਵੈਸੇ, ਹਨਾ।
ਬੜੀ ਕਲਾਸ ਵਾ ਆ ਵਰਸਿਟੀ ਕਹਿੰਦਾ ਮੈਂ ਮੈਂ ਕਿਹਾ ਵਰਸਿਟੀ ਲਿਆ ਆ ਬੜੀ ਦੇਖੀ ਆ ਵਾਲੀ ਉਹ ਲੈਣ ਜਗਾ
ਹਾਂ, ਬਸ ਵਧੀਆ ਲੱਗਦੀ ਭਾਜੀ। ਪਿੱਛੇ ਲਾਈਟ ਜਗਾਇਓ ਭਾਈ।
ਉੱਚੀ ਨੇ ਚੋਰਸ ਨਾ ਕੱਟ ਫਿਰ
ਦੇਖ ਲਓ, ਤੁਹਾਨੂੰ ਤਾਂ ਕਲਰ ਬਹੁਤ ਸੋਹਣਾ ਲੱਗਿਆ ਭਾਈ। ਆ ਸਰ ਪਿੱਛੋਂ ਵਿੱਚ ਤਾਂ ਨਹੀਂ ਚੜੀ, ਉਹ ਤਾਂ ਨਹੀਂ ਉੱਪਰ ਨੂੰ
ਇਹ ਚੋਰਸ ਵਾ, ਚੋਰਸ ਕੱਟ, ਇਹ ਥੋੜੀ ਛੋੜ ਚ ਚੱਲਦੀ ਹੁੰਦੀ
ਥੋੜੀ ਤਾਂ ਲੱਗਦੀ ਹੈ ਭਾਈ, ਉੱਚੀ ਚੱਕ ਨਾ ਹੋਵੇ।
ਆਹ ਦੇਖ ਲੈ ਪਛਾੜ ਦੇ ਲੈਣਾ
ਓਏ ਹੋਏ ਹੋਏ ਬਾਬੇ, ਉਹ ਗਰਮੀ ਕਿਤੇ, ਗਰਮੀ ਨੇ ਬੱਸੇ ਕਰਾਈ ਪਈ ਯਾਰ। ਹੁਣ ਬਾਈ ਉਹਨਾਂ ਨੇ ਏਸੀ ਚਲਾਇਆ, ਕਹਿੰਦੇ ਸਵੇਰ ਦਾ ਬੰਦ ਕੀਤਾ ਸੀਗਾ।
ਲਿਆ ਸਾਹਮਣੇ ਉਹਨਾਂ ਕੋਲ ਹੋਏ ਤਾਂ ਉਹਨਾਂ ਤੋਂ ਲਿਆ ਪੁੱਛ ਲਈ।
ਹਾਂ, ਆ ਆ ਆ ਓਕੇ ਲੱਗੀ ਉੱਚੀ, ਉੱਚੀ ਨਾ ਹੋਵੇ ਭਾਈ ਯਾਰ।
ਚੱਲ ਤੂੰ ਪੰਜਾਹ ਦੀ ਸਪਰਾਈਟ ਲਿਆ ਦੇ, ਸਪਰਾਈਟ ਛੱਡੀ, ਠੀਕ ਆ?
ਉੱਚੀ ਯਾਰ, ਉੱਚੀ ਹੈ। ਜਿਹੜਾ ਕੱਪੜਾ ਪਸੰਦ ਆਉਂਦਾ ਉੱਚਾ ਨਿਕਲੀ ਜਾਂਦਾ। ਸ਼ਰਟ ਵੀ ਉੱਚੀ ਨਿਕਲੀ ਤੇ ਆਹ ਬਰਸਾਤੀ ਬਹੁਤ ਸੋਹਣੀ ਲੱਗੀ ਤੇ ਇਹ ਵੀ ਉੱਚੀ ਨਿਕਲ ਗਈ।
ਫਿਰ ਉਹ ਸਭ ਤੋਂ ਗਲਾਸ ਮੰਗਾ ਲੈਣੇ ਦਸ ਰੁਪਏ ਦੇ ਅੱਧਾ ਕੱਪ।
ਐਦਾਂ ਹੀ ਆ ਸ਼ਾਪਿੰਗ ਫੇਰ ਚਾਰੇ ਪੰਜੇ ਕਰਨ ਆਉਂਦੇ ਹੁੰਦੇ ਆਪਾਂ, ਇਕੱਠੇ ਹੀ ਜਦ ਆਣੇ ਹੁੰਦੇ ਆ। ਕਦੇ ਇਹਦੀ ਸਲਾਹ ਜਿਹੜੀ ਮੈਨੂੰ ਪਸੰਦ ਆਈ ਉਹਨੂੰ ਇਹਨੂੰ ਨਹੀਂ ਆਉਣੀ, ਜਿਹੜੀ ਇਹਨੂੰ ਆਉਣੀ ਮੈਨੂੰ ਨਹੀਂ ਆਉਣੀ, ਜਿਹੜੀ ਉਹਨੂੰ ਆਉਣੀ ਮੈਨੂੰ ਨਹੀਂ ਆਉਣੀ, ਜਿਹੜੀ ਸਾਨੂੰ ਤਿੰਨਾਂ ਨੂੰ ਆਉਣੀ ਫਿਰ ਉਹ ਲਈ ਦੀ ਆਪਾਂ। ਐਦਾਂ ਕਰੀਦਾ ਹੁੰਦਾ।
ਲੱਕ ਆ ਮੇਰੇ ਆਹ
ਲੱਕ ਤੇ ਆਉਂਦਾ ਵੈਸੇ ਕੰਮ ਨੂੰ ਐਕਸਪੀਰੀਅੰਸ ਪੂਰਾ ਹੋ ਗਿਆ ਬਾਈ। ਗਲਿਆਂ ਲਾ ਕੇ ਭਾਈ ਲੱਕ ਦੇਖ ਲੈਂਦਾ, ਦੇਖ ਲਓ।
ਗਲੇ ਨਾਲ ਪਤਾ ਲੱਗ ਜਾਂਦਾ ਲੱਕ ਦਾ।
ਹੂੰ
ਛੱਤੀ ਆ, ਪਰ ਆਉਂਦਾ ਆਂਦਾ ਤਾਂ ਮੇਰੇ ਚੌਂਤੀ ਆ ਭਾਜੀ।
ਇਹ ਥੋੜਾ ਖੁੱਲੀ ਹੋਣੀ, ਮਾੜਾ ਮੋਟਾ ਲੱਕ ਦਾ ਫਰਕ ਹੋਣਾ ਤੇਰੇ।
ਹੂੰ ਹੂੰ। ਲੈ ਵੀ ਬਰਬਰੀ ਦਾ ਬੈਗ ਦਵਾਈਏ ਬਾਬੇ ਤੁਹਾਨੂੰ, ਜਿਹੜਾ ਸਿੱਧੂ ਨੇ ਪਾਇਆ ਸੀਗਾ। ਲੈ ਬਈ, ਕਿੱਦਾਂ ਲੱਗੀ ਗੱਲਬਾਤ ਉਹਦਾ ਬਾਈ?
ਆਹ ਠੀਕ ਆ, ਇੰਨੀ ਚੱਲਦੀ ਆ ਇਹ ਭਾਜੀ।
ਇੱਕ ਗੱਲ ਆ ਬਈ, ਸੱਚੀ ਗੱਲ ਆ ਬਾਬੇ, ਉਹ ਜਿਹੜਾ ਕੱਪੜਾ ਪਾ ਲਵੇ ਜਚੀ ਜਾਂਦਾ ਬਾਈ ਨੂੰ, ਕਿਉਂਕਿ ਬਾਈ ਰੰਗ ਰੁੰਗ ਸਾਫ ਆ ਨਾ ਆਪਣਾ।
ਇਹਦੇ ਥੱਲੇ ਵਾਈਟ, ਇਹਦੇ ਥੱਲੇ ਵਾਈਟ ਜਾਂ ਬਲੈਕ।
ਆ ਲੈ
ਤੇ ਬਾਈ ਹੁਣ ਯਾਰ ਆਪਣੇ ਵਿਆਹ ਸ਼ਾਦੀਆਂ ਦੇ ਪੱਗਾਂ ਬੰਨ੍ਹਦੇ। ਮੇਰਾ ਭਰਾ ਜੇ ਕਿਸੇ ਨੇ ਪੱਗ ਬਣਾਉਣੀ ਹੋਵੇ ਤਾਂ ਉਹ ਵੀ ਦੱਸ ਦਿਓ ਹਨਾ।
ਚਾਚਾ ਚੱਲ ਗਿਆ।
ਵਧੀਆ ਘੈਂਟ ਘੈਂਟ ਘਰ ਆ ਕੇ ਬੰਨ ਜਾਂਦੇ ਆ ਤੇ ਸ਼ਾਪ ਤੇ ਭਾਈ ਹਨਾ, ਰੇਟ ਜਾਇਜ਼ ਰੱਖਣਾ ਭਾਈ।
ਹਾਂ, ਰੇਟ ਜਾਇਜ਼ ਆ ਆਪਣਾ ਹਰੇਕ ਤਰ੍ਹਾਂ ਦੀ ਪੱਗ ਜਿੱਦਾਂ ਦੀ ਵੀ ਬਣਵਾਉਣੀ ਹੋਵੇ ਬੰਨ੍ਹ ਦਈਦੀ ਆ।
ਬਸ ਬਸ ਠੀਕ ਆ, ਓਕੇ ਭਾਜੀ। ਓਕੇ,
ਆਪਣਾ ਇੰਸਟਾ ਤੇ ਪੇਜ ਹੈ ਪ੍ਰਭ ਟਰਬਨ ਸਰਵਿਸ ਦੇ ਨਾਮ ਤੇ।
ਪ੍ਰਭ ਟਰਬਨ ਸਰਵਿਸ ਦੇ ਨਾਂ ਤੇ ਇੰਸਟਾ ਤੇ ਪੇਜ ਆ ਬਾਈ ਉਹਨਾਂ ਦਾ, ਤੇ ਕਰ ਲਿਓ ਚੈੱਕ।
ਹਾਂਜੀ ਹਾਂਜੀ, ਉੱਥੇ ਦੇਖ ਸਕਦੇ ਤੁਸੀਂ ਜਿੱਦਾਂ ਵੀ ਹਰੇਕ ਤਰ੍ਹਾਂ ਦੀ ਪੱਗ ਉੱਥੇ ਬੰਨੀ ਹੋਈ ਹੈ ਵਿਆਹ ਤੇ, ਹਰੇਕ ਫੰਕਸ਼ਨ ਤੇ।
ਓਕੇ ਭਾਜੀ, ਓਕੇ ਓਕੇ, ਦੇਖ ਲਿਓ ਮੇਰਾ ਭਰਾ, ਇੰਸਟਾ ਤੇ ਪੇਜ ਖੋਲ ਕੇ ਚੈੱਕ ਕਰ ਲਿਓ।
ਹਾਂ,
ਜਿਹੜੇ ਲੋਕਲ ਮੇਰੇ ਭਰਾ ਆ, ਬਹੁਤ ਘੈਂਟ ਪੱਗਾਂ ਬੰਨ੍ਹਦੇ ਆ।
ਕਲਰ ਕਿੱਦਾਂ ਲੱਗਿਆ ਤੁਹਾਨੂੰ?
ਵਧੀਆ ਲੱਗਿਆ ਭਾਈ ਉਹਦਾ ਕਲਰ ਸੋਹਣਾ ਲੱਗਿਆ,
ਕਲਰ ਤਾਂ ਇਹ ਵੀ ਵਧੀਆ, ਮਾੜਾ ਨਹੀਂ ਹੈਗਾ।
ਬਹੁਤ ਸੋਹਣਾ ਲੱਗਦਾ
ਕਲਰ ਤੇ ਮਾੜਾ ਨੀ ਲੱਗਿਆ ਉਦਾਂ, ਕਿਉਂਕਿ ਇਹ ਚੀਜ਼ਾਂ ਚੱਲਦੀਆਂ।
ਉਹਨੂੰ ਉਹ ਭੇਜੀ।
ਸਲਮਾਨ ਖਾਨ ਨੇ ਪਾਈ ਸੀ, ਤਿੰਨ ਲੱਖ ਦੀ ਜੈਕਟ ਆ, ਤੇ ਬਾਈ ਕਹਿੰਦਾ ਮੈਂ ਫੋਟੋ ਦਿਖਾਣਾ।
ਸੇਮ।
ਤਿੰਨ ਲੱਖ ਦੀ ਆ ਜਿਹੜੀ ਓਰੀਜਨਲ ਚ ਆ, ਇਹ ਸੱਲੂ ਮਈਆਂ ਨੇ ਪਾਈ ਸੀ।
ਆ ਕੰਮ ਕਿੰਨੇ
ਸਾਨੂੰ ਕਿੰਨੇ ਦੀ ਪਾਣੀ ਦੇਣੀ ਭਾਜੀ?
ਤੁਹਾਨੂੰ ਦੇ ਦਾਂਗੇ ਜਾਇਜ਼ ਜਾਇਜ਼ ਬਿਲਕੁਲ, ਘੱਟ ਤੋਂ ਘੱਟ ਦਵਾਂਗੇ।
ਘੱਟ ਤੋਂ ਘੱਟ
ਦੋ ਲੱਖ ਅੱਸੀ ਹਜ਼ਾਰ ਦੀ,
ਸਾਢੇ ਤਿੰਨ ਸੌ ਦੀ।
ਦੋ ਦੋ ਲੱਖ ਅੱਸੀ ਹਜ਼ਾਰ ਦੀ ਸਾਨੂੰ ਸਲਮਾਨ ਖਾਨ ਨੇ ਪਾਈ ਉਹ ਬਾਬਿਓ। ਮੈਂ ਤਾਂ ਅੱਜ ਬਾਈ ਕੋਲ ਸੁਣਿਆ ਤਿੰਨ ਲੱਖ ਰੁਪਏ ਦੀ ਹੈ ਬਾਈ, ਉਹ ਪਾ ਸਕਦੇ ਆ।
ਗਿਫਟ ਵੀ ਕਰਨਾ ਭਾਜੀ ਨਹੀਂ ਕਹਿੰਦੇ ਦੀਵਾਲੀ ਦੇ ਦਿਨ, ਦੀਵਾਲੀ ਤੇ ਵੀ ਕਰਨਾ, ਬਾਅਦ ਤੋਂ ਕਰਨਾ।
ਸਹੀ ਗੱਲ ਆ।
ਹਾਂ ਗਿਆ ਬਈ।
ਨਹੀਂ, ਗਿਫਟ ਤਾਂ ਲੈ ਕੇ ਜਾਊਂਗਾ ਹੁਣ, ਇੰਨੇ ਕੱਪੜੇ ਲਈਦੇ, ਇਹਨਾਂ ਨੂੰ ਚਾਪ ਚਾਹੀਦੇ ਭਾਈ। ਗਿਫਟ ਕਰਿਆ ਕਰੋ ਯਾਰ ਭਾਈ, ਇੱਕ ਸਿਆਲ ਸੀਜ਼ਨ ਚ ਕਦੀ ਚੀਜ਼।
ਰੇਟ ਵੀ ਆਪਾਂ ਜਾਇਜ਼ ਬਿਲਕੁਲ ਲਾਈਦਾ, ਆਹ ਦੇਖੋ।
ਬਿਲਕੁਲ।
ਆ ਦੇਖ, ਸੇਮ ਪਈ ਆ, ਦੇਖ ਤੇਰੇ ਦੱਸਿਆ
ਆਹ ਸਲਮਾਨ ਕਰਦੇ ਲਾ।
ਅੱਛਾ, ਆਹ ਸਲਮਾਨ ਖਾਨ ਨੇ ਆ ਚਾਹ ਵਾਲੀ ਆ, ਦੇਖੋ ਦਾ ਬਾਬਿਓ, ਤਿੰਨ ਲੱਖ ਦੀ ਬਾਈ ਹੁਣੀ ਕਹਿੰਦੇ। ਆਹ ਦੇਖੋ, ਸਲਮਾਨ ਖਾਨ ਨੇ ਪਾਈ ਹੋਈ ਯਾਰ ਇਹ, ਬਾਈ ਉਹਨਾਂ ਨੇ ਸੇਮ ਉਹੀ ਪੀਸ ਚੱਕ ਲਿਆਂਦਾ।
ਸੇਮ ਆ ਦੇਖ।
ਆ ਉਹਨਾਂ ਇੱਕ ਇੱਕੋ ਲੈ ਲਈ ਦੋਨੇ
ਬਾਈ ਪਸੰਦ
ਪਰ ਉਹ ਸਲਮਾਨ ਖਾਨ ਅਸੀਂ ਆਪਣੇ ਯਾਰ ਹੈਂ।
ਤਰ੍ਹਾਂ ਦੀ, ਇੱਕ ਤਰ੍ਹਾਂ ਦੀ ਇੱਕੋ ਹੀ ਲਈਏ ਇਦਾਂ ਦੀ ਬਸ।
ਰੰਗ ਦਾ ਤਾਂ ਫਰਕ ਆ ਭਾਜੀ।
ਹਾਂ, ਉਹ ਸਹੀ, ਹਾਂ ਬਿਲਕੁਲ ਬਿਲਕੁਲ, ਉਹ ਅਲੱਗ ਜੀ ਲਿਓ ਹੋਰ।
ਉਹ ਆ ਪਤਾ ਕਿ ਦੋ ਇੱਕੋ ਤਰ੍ਹਾਂ ਦੀ ਸਾਰੇ ਚੰਗੇ ਨਹੀਂ ਲੱਗਦੇ।
ਸਲਮਾਨ ਖਾਨ ਨੇ ਤਿੰਨ ਲੱਖ ਦੀ ਪਾਈ ਆ ਬਾਈ।
ਆ ਵਜਨ ਥੋੜਾ ਜਾਣਾ ਉਹਨਾਂ
ਬਿਲਕੁਲ ਬਿਲਕੁਲ, ਅਸੀਂ ਤਾਂ ਬਾਈ ਹਲੇ ਤੱਕ
ਉਹ ਸਹੀ ਕਹਾ ਸੀ ਇਹਨਾਂ ਦੋਨਾਂ ਚ।
ਯਾਰ ਆਹ ਤਾਂ ਹੈ ਗੱਲਬਾਤ ਜੱਸ ਹੈ ਭਾਜੀ, ਉਹ ਤਾਂ ਗੱਲਬਾਤ ਜੱਸ ਹੀ ਹੈ।
ਹੈਗੀ ਯਾਰ।
ਤੇ ਸਲਮਾਨ ਖਾਨ ਨੇ ਪਾਈ ਹੈ ਤਿੰਨ ਲੱਖ ਦੀ, ਅਸੀਂ ਤਾਂ ਬਾਈ ਹਲੇ ਪਾ ਸਕਦੇ, ਅਸੀਂ ਤਾਂ ਮਸੀਂ ਦੋ ਹਜ਼ਾਰ ਹੀ ਹਲੇ ਪਾ ਸਕਦੇ, ਜਾਂ ਰੱਬ ਦਊਗਾ ਤੇ ਕਿਤੇ ਪਾਉਂਗੇ। ਹੈ
ਲਾਈਟ ਵੇਟ
ਟੈਨਸ਼ਨ ਨਹੀਂ ਲਈਦੀ।
ਉਹ ਨਹੀਂ ਸਿਆਣੇ
ਉਹ ਨਹੀਂ ਨਹੀਂ, ਆਪਣਾ ਪਿਆਰ ਇੰਨਾ ਭਾਜੀ।
ਲੈ ਬਈ, ਠੰਡਾ ਮੰਗਾ ਲਿਆ ਬਾਈ ਉਹਨਾਂ ਨੇ, ਕਹਿੰਦਾ ਕਿਆ ਬਾਤ ਆ, ਕਿਆ ਬਾਤ ਆ।
ਲਾ ਦੇ ਦੀ
ਬਾਈ ਉਹਨੀ ਸੇਵਾ ਬਹੁਤ ਹੋ ਜਚੀ ਜਾਂਦਾ।
ਕੱਪੜਾ ਵਧੀਆ ਵਾ।
ਇਹ ਵੀ ਬਲੌਗ ਵੀ ਉਦੋਂ ਬਣਦਾ ਬਾਬੇ ਜੇ ਕਿਤੇ ਬਾਈ ਵੀ ਆਈ ਹੁੰਦੀ ਨਾ, ਐਨ ਗੱਲਬਾਤ ਜੈਸ ਹੋਈ, ਫੇਰ ਬਲੌਗ ਬਣਦਾ, ਉਦਾਂ ਬਲੌਗ ਵੀ ਨਹੀਂ ਬਣਦਾ। ਜਾਂ ਕਿਤੇ ਐਨ ਬਾਈ
ਲੈਣੀ ਭਾਜੀ ਬਾ ਫਿਰ ਕਹਿਤੀ ਲੈਣੀ ਲੈ ਲਈ ਲੈ ਲਈ ਲੈ ਲਈ।
ਓਕੇ ਰਿਪੋਰਟ ਆ ਯਾਰ। ਜਿਹੜਾ ਇਹ ਕੰਮ ਇਹ ਸਹੀ ਗੱਲ ਆ, ਜਿਹੜਾ ਕੱਪੜਾ ਪਾਉਂਦਾ ਜਚੀ ਜਾਂਦਾ, ਜਿਹੜਾ ਪਾਉਂਦਾ ਜਚੀ ਜਾਂਦਾ।
ਅੱਛੀ ਰੰਗ ਦਾ ਮੈਂ ਤਾਂ ਲੈਣੀ ਆ।
ਕੱਪੜੇ ਦੀ ਕੁਆਲਿਟੀ ਵੀ ਖਰੀ ਆ, ਕੱਪੜੇ ਦੀ ਕੁਆਲਿਟੀ ਤਾਂ ਹੈ ਖਰੀ, ਤੇ ਆਪਣੇ ਬੰਦਾ ਵੀ ਯਾਰ ਰੰਗ ਰੂੰਗ ਸਾਫ ਆ, ਵਧੀਆ ਪਰਸਨੈਲਿਟੀ ਆ।
ਉਹ ਭਰਾਵਾ, ਇਹ ਥੋੜੀ ਫਿਟਿੰਗ ਸੋਹਣੀ ਲੱਗਦੀ ਆ।
ਇਹ ਤਾਂ ਕਹਿੰਦਾ ਟਾਈਮ ਲੱਗਦੀ ਆ।
ਓਕੇ ਰਿਪੋਰਟ ਆ। ਲੈ ਬਈ, ਦੋ ਕਰਤੀਆਂ ਡਨ।
ਇੱਕ ਮੇਰੇ ਕਹੇ ਤੇ ਆ ਲੈ, ਮੇਰੇ ਕਹੇ ਤੇ ਆ ਲੈ ਲਾ।
ਅਜੇ ਹੋਰ ਨਹੀਂ ਲੈਣੇ, ਪਹਿਲਾਂ ਦੇਖ ਕੇ ਹੁਣ ਦੇਖ ਕੇ ਲਵਾਂਗੇ ਪਹਿਲਾਂ।
ਬਿਲਕੁਲ ਬਿਲਕੁਲ ਬਿਲਕੁਲ, ਦੋ ਡਨ ਕਰਤੀਆਂ।
ਨਹੀਂ, ਆ ਸੋਹਣਾ ਨਾ।
ਨਹੀਂ ਨਹੀਂ, ਬਾਅਦ ਚ ਲਵਾਂਗੇ। ਆਹ
ਗਰਮੀਆਂ ਨੂੰ ਆਪਾਂ ਸਿਆਲਾਂ ਵਾਲਾ ਸਮਾਨ ਚੱਕੀ ਨਾ ਕਿ ਗਰਮੀਆਂ ਗਰਮੀ।
ਹਲੋ ਭਾਜੀ, ਆ ਗਿਆ ਹੋਰ ਆ ਗਿਆ, ਲੈ ਫੜੋ ਭਾਜੀ।
ਪੇਟ ਭਰਾ ਲਿਆ ਤੇ
ਉਹ ਫੜਤਾ ਸਹੀ ਭਾਜੀ।
ਹਾਲੋ ਹੁਣ।
ਲਓ ਜੀ, thank you so much ਭਾਈ, ਪਿਆਰ ਮੁਹੱਬਤ ਹੀ ਇੱਥੋਂ ਲੈ ਕੇ ਜਾਣਾ ਭਾਈ ਹੋਰ, ਠੀਕ ਨੀ?
ਨਹੀਂ ਉਹ।
ਕੱਛੇ ਕੁੱਛੇ ਦਾ ਲੈਣੇ,
ਇੱਕ ਆ ਜੇ ਬੈਗ
ਉਹ ਗਲਤ ਗੱਲਾਂ ਨਹੀਂ ਕਰਨੀਆਂ। ਕੱਛੇ ਕੱਛੇ ਤਾਂ ਨੀ ਲੈਣੇ?
ਨਿੱਕਰ ਕੱਛੇ ਦਾ ਲੈਣੇ।
ਦਿਖਾਈ ਤਾਂ ਕਿਹੜੇ ਕੱਚੇ ਸਾਰੇ।
ਅੱਛਾ, ਬਹੁਤ ਸੋਹਣਾ ਦੇ ਤਾ।
ਮੈਂ ਕੱਚੇ ਪਾਣਾ, ਮੈਂ ਦੋਏ ਨਹੀਂ ਪਾਣਾ ਹੈਗਾ। ਹਾਂ, ਥੱਲੇ ਪਾਣਾ।
ਕੱਛੇ ਇਹ ਹੋਰ ਚੀਜ਼ਾਂ ਪਾਉਂਦਾ ਭਾਜੀ, ਉਹ ਮੈਂ ਬਲੌਗ 'ਚ ਦੱਸ ਨਹੀਂ ਸਕਦਾ, ਸਾਡਾ ਬੰਦਾ ਹੋਰ ਚੀਜ਼ਾਂ ਪਾਉਂਦਾ ਯਾਰ, ਇਹ ਗਲਤ ਚੀਜ਼ਾਂ ਦਿਖਾ
ਤਾਂ ਨਿੱਕਰ ਲੈਣੀ ਕੋਈ ਦੁਕਾਨ।
ਮੈਂ ਮੈਂ ਦਿਖਾ ਦਿੰਦਾ, ਮੈਂ ਵੀ ਉਹੀ ਪਾਣਾ।
ਦਿੱਤੀਆਂ ਤੁਸੀਂ।
ਆਹ ਕਿੱਥੇ ਪਾਣਾ ਭਾਜੀ?
ਹੂੰ
ਆਹ ਚੀਜ਼ ਮੰਗਦਾ।
ਇਹ ਸੋਹਣਾ ਜਚਿਆ ਆ ਵੀ, ਆ ਵੀ ਜਚਿਆ ਕਲਰ ਯਾਰ, ਰੈੱਡ ਤਾਂ ਸੋਹਣਾ ਵੈਸੇ ਬਹੁਤ ਸੋਹਣਾ ਲੱਗਿਆ।
ਓਕੇ, ਵਧੀਆ ਨਾ। ਲੈ ਲਵਾਂ?
ਲੈ ਲਓ ਲੈ ਲਓ ਭਾਈ, ਬਹੁਤ ਸੋਹਣਾ ਲੱਗਿਆ।
ਆਹ ਨੇ ਭਾਈ ਟੈਕਸ ਤੇ ਦੇਖਣਾ
ਆਹ ਲੈ ਜੈਲੋ ਲੈਣਾ ਤਾਂ ਜੈਲੋ ਵੀ ਤੇਰੇ ਤੇ ਬਹੁਤ ਸੋਹਣਾ ਲੱਗਣਾ
ਤੇ ਹੁਣ ਦੇਖਣੇ ਆਪਾਂ ਟਰੈਕ ਸੂਟ ਜੈਲ
ਜੈਲਾ ਵੀ, ਜੈਲੋ ਵੀ ਸੋਹਣਾ ਲੱਗਣਾ ਤਾਂ
ਯਾਰ।
ਜੈਲ
ਚਲੋ ਹੈਗੇ ਆ।
ਜੈਲਾ ਵੀ।
ਪਾ ਕੇ ਗਿਆ।
ਓਏ ਮੇਰੇ ਤਾਏ ਦਾ ਨਾਮ ਹੈ ਜੈਲਾ।
ਉਹ ਕਿਆ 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 ਕਹੀ ਜਾਂਦਾ ਜੈਲੋ ਨੂੰ, ਕਿਆ ਕਹੀ ਜਾਂਦਾ ਜੈਲਾ।
ਸੋਹਣਾ ਲੱਗ ਯਾਰ।
ਓਏ ਮੈਂ ਤਾਂ
ਇਹ ਨਾਲ ਲੈ ਲਿਆ।
ਇਹ ਵੀ ਸਿਰਾ ਹੀ ਆ ਬੰਦਾ ਸਾਡਾ ਯਾਰ, ਸਿਰਾ।
ਓਏ ਮੈਂ ਤਾਏ ਦਾ ਨਾਮ ਹੈ ਜੈਲਾ, ਏਦਾਂ ਨਾ ਕਰ, ਪੁੱਛ ਲੈ। ਮੈਂ ਤਾਏ ਨੇ ਨਾਰਾਜ਼ ਹੋਣਾ, ਤੇਰਾ ਬਲੌਗ ਵੀ ਦੇਖਦਾ ਮੇਰਾ ਤਾਇਆ।
ਇਹ ਸਾਡਾ ਅੰਗਰੇਜ਼ ਆ ਭਰਾ।
ਮੈਂ ਲਾਈਕ ਨਾ ਕਰੀ ਜੇ ਤੂੰ ਦੇਖਦਾ ਹੋਇਆ ਨਾ ਲਾਈਕ।
ਆਹ ਲੈ ਪਰਾਡਾ ਦਾ ਯਾਰ, ਤੂੰ ਪਰਾਡਾ ਦੀ ਲੈ, ਕਲਰ ਦੇਖ ਕੇ ਪਾ ਕੇ ਦੇਖੀ ਦੀ ਉਹਦੀ ਚੀਜ਼ ਜਿਹੜੀ
ਓਏ ਹੋਏ
ਵਾਈਟ ਕਨਾ ਕਿਆ ਵਾਈਟ ਹੈ, ਕਿਆ ਹੋ ਗਿਆ, ਕਿਆ ਹੁੰਦੇ ਬੈਡ ਕਮੈਂਟ ਕਰੀ, ਮੈਂ ਕਿਹਾ ਵਾਈਟ ਕਮੈਂਟ ਕਰੀ।
ਜੱਚਦੀ ਆ।
ਓਏ ਹੋਏ,
ਆ ਲੈ, ਆਹ ਕਲਰ ਵੀ ਲਿਆ ਕਰੇ।
ਪਾ ਤਾਂ ਸਹੀ ਯਾਰ,
ਸਹੀ ਗੱਲ ਆ ਭਾਈ।
ਆ ਇਹ ਕਲਰ ਸੋਹਣਾ, ਕਲਰ ਸੋਹਣੇ ਨਹੀਂ, ਕੱਲ
ਦੇਖ ਤਾਂ ਸਹੀ ਕਿ
ਓਏ ਹੋਏ, ਗੱਲਬਾਤ ਜੈਸ ਆ, ਕੱਪੜੇ ਪ੍ਰੈਸ ਆ ਯਾਰ।
ਕਲਰ ਆ ਵੀ ਸੋਹਣਾ
ਦੱਸਿਓ ਮੇਰਾ ਭਰਾ ਕਮੈਂਟ ਕਰਕੇ ਕਿਆ ਚੀਜ਼ ਆ।
ਆ ਵੀ ਕਲਰ ਸੋਹਣਾ ਹੈ। ਵਧੀਆ ਕਲਰ ਹੈ।
ਲੱਗਦੀ ਬੱਚਿਆਂ ਨੂੰ ਪੂਰੀ।
ਪੂਰੀ ਬਾਈ ਯਾਰ ਪੈਂਟ ਪੈਂਟ ਲੈ ਕੇ ਆਇਆ, ਪੈਂਟ ਦੇਖੋ ਯਾਰ ਕਿਵੇਂ ਦੀ ਆ।
ਪੂਰੀ
ਛੇ ਸੌ ਦਾ ਲਿਆ ਵਾ, ਕਿਆ ਮਾੜਾ।
ਦੇਖੋ ਯਾਰ ਕਿਆ ਚੀਜ਼ ਆ,
ਟੀ ਆਰ ਦੀ।
ਇਹਦਾ ਆਪਾਂ ਸਤਾਰਾਂ ਸੌ ਅਠਾਰਾਂ ਸੌ ਦੀ
ਪ੍ਰਿੰਟਿੰਗ ਦੇਖੋ ਟੀ ਆਰ ਦੀ ਹੈ।
ਯਾਰ ਵਜਨ ਵਾਲੀ ਚੀਜ਼ ਨਾ ਲਓ ਭਾਈ,
ਪੈਂਟ ਆਪ ਲੱਗ
ਐਦਾਂ ਚੀਜ਼ਾਂ ਲੈ ਕੇ ਦਿਓ ਸਾਨੂੰ ਵੀ ਭਰਾਵਾਂ ਨੂੰ।
ਲੈ ਮਹਾਰਾਜ ਆ ਗਈਆਂ ਬਸ, ਹੁਣ
ਗੱਲਬਾਤ ਯੈਸ ਆ
ਅੱਛਾ
ਵਜਨ ਵਾਲੀ ਚੀਜ਼।
ਭਾਈ।
ਤੈਨੂੰ ਫੋਨ ਕਰ ਦਾਂਗਾ,
ਫਿਰ ਇਹ ਅਠਾਰਾਂ
ਨਹੀਂ ਨਹੀਂ,
ਦੱਸਿਓ ਪੈਂਟ ਕਿਦਾਂ ਦੀ ਯਾਰ,
ਅਠਾਰਾਂ ਸੌ ਦੀ ਆਪ ਦੋ ਦੋ ਹਜ਼ਾਰ ਦੀ ਪੈਂਟ ਆ
ਫੋਨ ਕਰ ਦਾਂਗੇ ਤੈਨੂੰ।
ਪੈਂਟ ਬਹੁਤ ਘੈਂਟ ਆ ਯਾਰ,
ਲੈਣੀ ਆ ਕੀ ਮੈਂ ਚੱਕਣੀ ਇਦਾਂ ਨਹੀਂ ਆ ਯਾਰ ਹੈਗੀ ਪੈਂਟ ਨਾ
ਇੱਕ ਗੱਲ ਸੁਣ, ਜੇ ਪੈਸੇ ਆ, ਜੇ ਪੈਸੇ ਆ ਤਾਂ ਚੀਜ਼ ਵੀ ਆ।
ਚੀਜ਼ ਵੀ ਹੈ ਯਾਰ ਬਾਕੀ।
ਅੱਛਾ ਇਦਾਂ ਨਹੀਂ ਲੈਣੀ ਤੈਨੂੰ ਮੈਂ ਕੀ ਪਾਉਣਾ
ਪਤਾ ਕਿਆ ਗੱਲ ਆ,
ਬਸ
ਤਿਆਰੀ ਕਰ ਲਾ ਤੂੰ ਬਸ।
ਕਈ ਬੰਦੇ ਕਰਦੇ ਵੀ ਪੈਸੇ ਵੀ ਚੀਜ਼ ਵੀ ਦੇਖੋ।
ਠੀਕ ਹੈ, ਠੀਕ ਹੈ ਭਾਈ,
ਨਹੀਂ ਲਿਆ ਕੇ ਦਵਾਂਗੇ ਐਤਕੀ,
ਪਤਾ ਲੱਗਦਾ ਯਾਰ ਚੀਜ਼ ਦਾ ਬਾਬੇ।
ਨਹੀਂ
ਤੈਨੂੰ
ਐਦਾਂ ਦੀ ਭਾਈ ਮੈਨੂੰ
ਓਰੀਜਨਲ ਆ
ਲਿਆ ਕੇ
ਲਿਆ ਦੀ ਭਾਜੀ ਚੁਣ ਕੇ।
ਲੈਣੀ
ਲਿਆ ਦਾਂਗੇ, ਬਸ ਮਿਲ ਗਈ, ਤੈਨੂੰ ਕਹਿ ਦਿੱਤਾ ਹੁਣ।
ਇਹ ਚੀਜ਼
ਓਕੇ ਯਾਰ, ਬਹੁਤ ਯਾਰ
ਟੀ ਆਰ ਦੀ ਆ।
ਲੈਣੀ, ਇਹ ਤਾਂ ਮੈਂ ਇੱਕ ਮੇਲੇ ਰੱਖ ਲਈ, ਬਲੈਕ ਕਲਰ ਨਾ ਹੋਵੇ ਪਰ ਮੇਰੇ ਕੋਲ ਬਲੈਕ ਬਹੁਤ ਪਏ, ਬਲੂ
ਨਾ ਨਾ, ਬਲੈਕ ਕਰ ਲਿਆ, ਬਲੈਕ ਨਹੀਂ ਲੈਣਾ, ਇਹ ਚ ਬਥੇਰੇ ਕਾ ਬਲੂ ਆਉਂਦੇ ਯਾਰ,
ਪੈਂਟ ਬਹੁਤ
ਹੋਵੇ।
ਲਿਆਣੀ ਆ
ਸੋਹਣੀ ਲੱਗੀ ਭਾਈ, ਬਹੁਤ ਸੋਹਣੀ
ਬਲੈਕ
ਚੀਜ਼ ਇਦਾਂ ਨਹੀਂ ਖਾਣੀ।
ਪੈਂਟ ਆ।
ਮੇਰੇ ਕੋਲ, ਬਲੈਕ ਮੇਰੇ ਕੋਲ ਤਿੰਨ ਚਾਰ ਰੁਪਏ।
ਬਲੂ ਲਿਆ ਦਾਂਗਾ, ਲਿਆ ਦਾਂਗਾ, ਲਾਈਟ ਕਲਰ ਲਿਆ ਕੇ ਦੇ ਦਾਂਗੇ।
ਤੇ ਉਹ ਬਾਈ ਸਾਡਾ ਪਾਣ ਲੱਗਿਆ ਟਰੈਕ ਸੂਟ, ਦੇਖੋ ਯਾਰ ਟਰੈਕ ਸੂਟ ਕਟਰਾਈ ਚ।
ਦੇਖ ਲਾ ਕਿੰਨਾ ਸੋਹਣਾ ਲੱਗਾ ਸੂਟ ਪਾਇਆ ਵਾ। ਇਹਦਾ ਫਾਇਦਾ ਬਹੁਤ, ਕੱਲਾ ਉੱਪਰ ਵੀ ਟਰੈਕ ਪਾ ਸਕਦਾ ਬਾਅਦ ਚੋਂ।
ਗੱਲਬਾਤ ਕਿੱਦਾਂ ਦੀ ਜੈਸ ਆ।
ਜੇ ਨਹੀਂ ਟਰੈਕ ਸੂਟ ਪੂਰਾ ਪਾਉਣਾ, ਕੱਲਾ ਉੱਪਰ ਪਾ ਸਕਦਾ, ਪਜਾਮਾ ਅਲੱਗ ਪਾ ਸਕਦਾ।
ਹੂੰ, ਵਧੀਆ ਕਟਰਾਈ ਦਾ ਟਰੈਕ ਸੂਟ ਯਾਰ ਉਦਾਂ ਨਾ, ਕਲਰ ਵੀ ਸੋਹਣਾ ਸੋਹਣਾ ਲੱਗਿਆ ਭਾਈ।
ਕਲਰ ਵੀ ਜੇ ਕਿੰਨੇ ਦੇ ਇੱਧਰ ਦੇਖ ਫੋਟੋ 'ਚ
ਇੱਧਰ ਹੋ ਜਾ।
ਕੋਟ ਸੂਟ ਨਾਲ ਬਹੁਤ ਸੋਹਣਾ ਲੱਗਣਾ ਪਾਇਆ ਵਾ।
ਮੈਂ ਤਾਂ ਆਪਣਾ ਦੇਖਦਾ
ਹੁਣ ਐਤਵਾਰ ਦਾ ਗੱਲ
ਬੱਚੇ ਨਾ ਨਹੀਂ ਨਹੀਂ
ਲੈ ਭਾਈ ਹੁਣ ਰੇਟ ਲਾ ਲਿਓ, ਗਰੀਬੀ ਟੱਪ ਕੇ ਵਾਲਾ ਕੰਮ ਆ, ਰੇਟ ਜਾਇਜ਼ ਲਾ ਲਿਓ ਹੁਣ, ਗਰੀਬੀ ਟੱਪ ਕੇ ਵਾਲਾ ਇਦਾਂ ਹੀ ਕਹਿਣਾ ਹੁੰਦਾ ਸੀ।
ਹਾਂ, ਦੇਖ ਲਾ ਮੇਰਾ ਭਰਾ, ਹੁਣ ਪੈਸੇ ਵਧੀਆ ਹੋਣਾ ਚਾਹੀਦਾ ਆ।
ਬਿਲਕੁਲ ਮੀਡੀਅਮ ਰੇਟ ਤੁਹਾਨੂੰ ਲਾਣਾ।
ਜਿੱਥੇ ਆਹ ਠੀਕ ਹੈ ਨਾ ਬਲੈਕ ਚ ਤਾਂ
ਠੀਕ ਹੈ,
ਕੱਲੇ ਕੱਲੇ ਰੇਟ ਪਾ ਦੇਣਾ ਹੁਣ।
ਬਾਰ ਬਾਰ ਵਾਲਾ ਲਈਏ, ਬਾਰ ਬਾਰੀ ਵਾਲਾ ਹਾਂ, ਬਾਰ ਬਾਰ ਕਿੰਨਾ ਸੋਹਣਾ ਬਾਰ ਬਾਰੀ ਵਾਲਾ।
ਆਹ ਆਹ ਦੇਖਦੇ ਕਰ ਦਿੰਦੇ।
ਹਾਂ ਬਾਰ ਬਾਰੀ ਲਾ ਕੇ ਦੇਖੋ ਇਹਨੂੰ, ਪਾ ਕੇ ਦੇਖੋ ਭਾਈ।
ਹਾਂ,
ਅੱਛੀ ਹੁਣ ਦੇਖ ਲਓ ਭਾਜੀ ਯਾਰ ਇਹਨਾਂ ਤੋਂ ਪਾਣੇ ਤਾਂ ਲੈ ਲਾ।
ਬਾਕੀ ਹੋਰ ਵੀ ਦੇਖ ਲੈਣੇ, ਪਰ ਆਹ ਸੋਹਣਾ ਅੱਗੇ ਵੀ ਇਹ ਅਨਮੋਲ ਨੂੰ ਦਵਾਇਆ ਸੀ ਮੈਂ, ਨਾਲ ਦਾ ਬਹੁਤ ਘੈਂਟ ਲੱਗਦਾ ਬਾਰ ਬਾਰੀ।
ਕਲਰ ਆ ਸਹੀ ਆ,
ਉਹ ਦੁਬਾਰਾ ਇਹੀ ਮੰਗਦਾ ਰਿਹਾ ਫੇਰ ਵਿਚਾਰਾ।
ਆਹੋ ਆਹੋ ਉਹੀ ਉਹਨੇ ਵਲੌਗ 'ਚ ਦੇਖਿਆ ਸੀ ਭਾਈ, ਕਹਿੰਦਾ ਉਹੀ ਬੈਗ ਚਾਹੀਦਾ।
ਕਲਰ ਸਹੀ ਹੈ ਯਾਰ, ਕਲਰ ਸਹੀ ਹੈ।
ਆਹੋ ਯਾਰ ਕੈਪ ਲੈਣੀ ਚਾਹਨਾ ਮੈਂ, ਟੋਪੀ ਆਹ ਸਹੀ ਲੱਗਦੀ ਲੈ ਲਿਆ ਕਰਾਂ ਕਿ ਰਹਿਣ ਦਿਆ ਕਰਾਂ ਯਾਰ, ਤਾਂ ਵੀ ਨਹੀਂ ਲੱਗਦੀ ਕਿਉਂਕਿ ਯਾਰ ਹਰੇਕ ਵਾਰ ਵਾਲਾਂ ਨੂੰ ਬੈਕਸ ਮਾਰਨੀ ਪੈਂਦੀ। ਮੈਂ ਕਿਹਾ ਇਹਨਾਂ ਬੰਦਾ ਕੈਪ ਕੂਪ ਲੈ ਕੇ ਸ਼ਹਿਰ 'ਚ ਉਹਨੂੰ ਚੱਲ ਜਾਂਦਾ, ਸਹੀ ਲੱਗੂਗੀ ਯਾਰ ਕਿ ਨਹੀਂ ਦੱਸਿਓ ਮੇਰਾ ਭਰਾ ਯਾਰ, ਸਹੀ ਲੱਗਦੀ ਆ ਕਿ ਇੱਦਾਂ ਲੱਗਦੀ? ਜੇ ਤਾਂ ਵਧੀਆ ਲੱਗਦੀ ਤਾਂ ਲੈਣੀ, ਨਹੀਂ ਨਹੀਂ ਕਿਉਂਕਿ ਯਾਰ ਮੈਨੂੰ ਘੋਲ ਪਾਉਂਦੀ ਹਰ ਰੋਜ਼ ਬੈਕਸ ਮਾਰ, ਹਰ ਰੋਜ਼ ਬੈਕਸ ਮਾਰਨ ਦੀ। ਇਹਨਾਂ ਬੰਦਾ ਲੋਕਲ ਲੋਕਲ ਕੈਪ ਲੈ ਕੇ ਰੱਖ ਲੈਂਦਾ। ਵੈਸੇ ਤਾਂ ਸਿੱਖਾਂ ਸਰਦਾਰਾਂ ਦੇ ਮੁੰਡੇ ਆ, ਪੱਗ ਬੰਨ੍ਹਣੀ ਚਾਹੀਦੀ ਆ ਉਮਰ ਦੇ ਹਿਸਾਬ ਨਾਲ, ਚਲੋ ਬੰਨਾਂਗੇ। ਮੈਂ ਯਾਰ ਘੋਲ ਮੈਨੂੰ ਰੋਜ਼ ਬੈਕਸ ਮਾਰਨੀ ਪੈਂਦੀ, ਮੈਂ ਬੰਦਾ ਲੋਕਲ ਕੈਪ ਕੂਪ ਲੈ ਕੇ ਰੱਖ ਲੈਂਦਾ, ਪਰ ਪੱਗ ਦਾ ਮੁਕਾਬਲਾ ਤਾਂ ਹੈ ਨਹੀਂ।
ਵੀ ਇੱਕ ਦਿਨ। ਹੈਲੋ। ਹਾਂ,
ਸਿੱਖਾਂ ਸਰਦਾਰਾਂ ਦੇ ਮੁੰਡੇ ਅਸੀਂ ਹਨਾ, ਸ਼ੋਭਾ ਸਾਨੂੰ ਇਹ ਦਿੰਦੀਆਂ ਗੱਲਾਂ ਕਰਦੀਆਂ, ਪਰ ਮਜਬੂਰੀ ਆ ਟਾਈਮ ਦੇ ਹਿਸਾਬ ਨਾਲ।
ਆਹੋ ਕਹਿ ਰਿਹਾ ਮੈਂ। ਆ ਗਿਆ, ਮੈਂ ਤੈਨੂੰ ਫੋਨ ਕਰਦਾ ਕੇ। ਆ ਗਿਆ ਅੱਧੇ ਘੰਟੇ ਤੱਕ।
ਜ਼ਰੂਰ ਸਰਦਾਰ ਕੇਸ ਰੱਖਾਂਗੇ ਕਿਤੇ, ਜਦੋਂ ਪਰਮਾਤਮਾ ਦੀ ਮਿਹਰ ਹੋ ਗਈ ਤਾਂ ਜ਼ਰੂਰ ਕੇਸ ਰੱਖਾਂਗੇ, ਸਰਦਾਰ ਬਣਾਂਗੇ।
ਹਾਂਜੀ, ਉਹਨਾਂ ਗੱਡੀ ਦੇ ਗੱਡੀ ਮੇਰੇ ਪਈ ਦੀ ਆ, ਮੈਂ ਕਿਹਾ
ਪਰ ਹਲੇ ਜਦ ਤੱਕ ਹੈਗੇ ਆ ਫਿਰ ਲੋਕਲ ਮੈਂ ਕਿਹਾ ਟੋਪੀ ਟਾਪੀ ਲੈ ਲਿਆ ਕਰਾਂਗੇ, ਰਹਿਣ ਦਿਆ ਕਰਾਂ ਮੇਰਾ ਭਰਾ।
ਭੈਣ ਦੇ ਯਾਰ, ਕੰਮ ਜਾਂਦਾ।
ਆਹੋ, ਕਹਿੰਦੇ ਉੱਥੇ
ਮੇਰੀ ਵੀ ਪਾ ਲੈਨੇ ਆ ਬਲੈਕ ਯਾਰ ਇਦਾਂ ਬਈ।
ਗਰੀਬੀ ਭਾਵੇਂ ਗਈ ਨਹੀਂ ਕਦੇ,
ਆ ਵੀ ਵਧੀਆ ਲੱਗੀ।
ਹਾਂ, ਗਰੀਬੀ ਭਾਵੇਂ ਗਈ ਨਹੀਂ ਕਦੇ, ਅਮੀਰੀ ਵੀ ਪਾ ਲੈਂਦੇ ਆ। ਇੱਥੇ ਤਾਂ ਕਿਰਪਾ ਹੋ ਗਈ ਮਹਾਰਾਜ ਜੀ ਨੇ, ਤਾਂ ਇਹ ਤਾਂ ਸਿੱਖੀ ਸਰੂਪ ਚ ਆ ਗਿਆ। ਬਹੁਤ ਯਾਰ ਮਨ ਖੁਸ਼।
ਦੇਖਦਾ ਨਾ ਦੋਨਾਂ ਚ ਕਿਹੜੀ ਵਧੀਆ ਲੱਗਦੀ ਦੋਨਾਂ ਚੋਂ।
ਅਮੀਰੀ ਠੀਕ ਹੈ ਮੈਂ ਕਹਿੰਦਾ ਹੁਣ, ਬਾਕੀ ਤੁਸੀਂ ਦੇਖ ਲਓ ਭਾਈ।
ਇੱਕ ਆ ਆ
ਅਮੀਰੀ
ਅਮੀਰੀ ਪਾ ਲੈ ਅਮੀਰੀ
ਗਰੀਬੀ ਆਪਾਂ ਚਪੇੜਾਂ ਮਾਰ ਕੇ ਭਜਾਣੀ ਆ, ਅੱਧੀ ਤਾਂ ਭਜਾਤੀ ਆ
ਦੇਖ ਤਾਂ
ਆ ਲਈ।
ਯਾਰ। ਅਮੀਰੀ ਸੋਹਣੀ ਭਾਈ, ਅਮੀਰੀ।
ਆ ਲੈ ਇਹਨਾਂ
ਸ਼ਾਪਿੰਗ ਡਨ ਹੋ ਗਈ ਸਾਰੀ ਸੋਨੂ ਬਾਈ ਦੀ।
ਇਹਨਾਂ ਦੀ ਫੋਟੋ ਖਿੱਚੀ
ਉਹ ਮੈਂ ਤਾਂ ਮੈਂ ਮੈਂ ਇੱਕ ਗੱਲ ਹੈ, ਮੈਂ ਤੈਨੂੰ ਕਿੰਨੀ ਵਾਰ ਕਿਹਾ।
ਲਿਫਾਫੇ ਸਾਡੇ ਹੋ ਗਏ ਆ ਤਿੰਨ ਤੇ ਦੋ ਪੰਜ, ਪੰਜ ਲਿਫਾਫੇ ਹੋ ਗਏ ਸਾਡੇ ਹੈ ਬਾਬਿਓ। ਸ਼ਾਪਿੰਗ ਡਨ ਹੋ ਗਈ ਆਪਣੀ। ਫੋਟੋ ਆਉਣ ਲੱਗੀ ਹੁਣ ਸਾਡੀ ਫੋਟੋ ਹੈ। ਲੈ ਮਿੱਤਰਾ, ਫੋਟੋ ਵੀ ਹੋ ਗਈਆਂ ਤੇ ਵੀਡੀਓ ਬਲੌਗ ਵੀ ਬਣ ਗਿਆ।
ਬਸ ਆਹੀ ਨੇ ਭਾਈ।
ਕੰਮ ਕੱਪੜੋ ਕੱਪੜੀ ਹੋਇਆ ਪਿਆ, ਕੱਪੜੋ ਕੱਪੜੀ ਹੈ,
ਬਸ ਤੇਰਾ ਸਾਰਾ ਕੰਪਲੀਟ ਹੋ ਗਿਆ, ਨਾਲੇ ਗਿਣ ਕੇ ਸਾਰਾ ਪਾਤਾ, ਠੀਕ ਆ, ਇੱਕ ਇੱਕ ਚੀਜ਼ ਮਿਲਾ ਕੇ।
ਕੱਪੜੋ ਕੱਪੜੀ ਹੋਇਆ ਪਿਆ ਕੰਮ,
ਬਾਕੀ ਮੈਂ ਆਉਂਗਾ ਕੋਈ ਨਹੀਂ
ਕੋਈ ਨਹੀਂ, ਆ ਜਾਓ, ਦੋ ਦਿਨ ਬਾਅਦ ਮਾਲ ਹੋਰ ਆ ਜਾਣਾ ਤੇ ਹੋਰ ਦੇਖ ਲਿਓ।
ਕੱਪੜੋ ਕੱਪੜੀ। ਓਕੇ ਸਰ, ਠੀਕ ਹੈ ਸਰ।
ਨਹੀਂ ਹੈਗਾ ਪੰਦਰਾਂ ਕਿਲੋ।
ਸੱਤ ਵਜੇ ਦਾ ਸ਼ਹਿਰ ਬਲਾਚੌਰ ਦਾ ਵਿਊ ਦੇਖੋ ਬਾਬੇ ਤੁਸੀਂ ਪਹਿਲਾਂ ਦਾ। ਤੇ ਬਾਕੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਚੱਲੇ ਆ ਜਲੰਧਰ ਸਾਈਡ ਨੂੰ ਤੇ ਗੁਰਦੁਆਰਾ ਸਾਹਿਬ ਜਾਣਾ ਪਹਿਲਾਂ ਤੱਲਣ ਸਾਹਿਬ, ਤੇ ਫੇਰ ਜਾਣਾ ਹੈ ਜਲੰਧਰ ਮੇਰੇ ਵੀਰੋ। ਤੇ ਇੱਕ ਗੋਲੀ ਅੰਦਰ ਯਾਰ ਜਲੰਧਰ, ਤੇ ਮੁੜ ਕੇ ਆਉਂਦੀ ਵਾਰ ਜਾਣਾ ਹੈ ਮਜਾਰੇ ਰਾਜੇ ਦੇ ਦਰਬਾਰ, ਰਾਜਾ ਸਾਹਿਬ। ਕਰਾਉਂਦੇ ਆ ਦਰਸ਼ਨ ਤੁਹਾਨੂੰ ਅੱਜ ਬਾਬਿਓ। ਬਸ ਲਾਈਕ ਵਾਲਾ ਕੰਮ ਕਰ ਦਿਓ ਮੇਰਾ ਭਰਾ, ਲਾਈਕ ਨਹੀਂ ਕਰਦੇ ਤੁਸੀਂ, ਬਿਲਕੁਲ ਲਾਈਕ ਨਹੀਂ ਕਰਦੇ ਯਾਰ, ਬਿਲਕੁਲ ਲਾਈਕ ਮੇਰਾ ਭਰਾ। ਤੁਸੀਂ ਆਪ ਹੀ ਦੇਖ ਲਿਆ ਕਰੋ ਬਲੌਗ ਨੂੰ, ਵਿਊ ਕਿੱਥੇ ਹੁੰਦੇ, ਲਾਈਕ ਕਿੱਥੇ ਹੁੰਦੇ। ਤੇ ਆਪਣੇ ਸ਼ਹਿਰ ਬਲਾਚੌਰ ਦਾ ਚੌਂਕ ਹੈ ਸੋਨਮਸਾਨ ਪਿਆਰੇ। ਯਾਰ ਬਾਬਿਓ ਯਾਰ ਕਿਸੇ ਗੱਲ ਦਾ ਗੁੱਸਾ ਹੈ ਮੇਰਾ ਭਰਾ, ਹਨਾ? ਮੇਰਾ ਭਰਾ ਲਾਈਕ ਕਰ ਦਿਆ ਕਰੋ, ਬਿਲਕੁਲ ਫ੍ਰੀ ਆ, ਤੁਸੀਂ ਲਾਈਕ ਨਹੀਂ ਕਰਦੇ। ਨਾ ਛੱਡਦੇ ਕਮੈਂਟ, ਦੋ ਦੋ ਚਾਰ ਚਾਰ ਛੱਡ ਦਿਆ ਕਰੋ ਆਪਣੇ ਭਰਾ ਨੂੰ। ਹਲੇ ਨਵਾਂ ਨਵਾਂ ਆ ਮੈਂ ਵੀ, ਥੋੜ੍ਹਾ ਮੈਨੂੰ ਵੀ ਹੌਸਲਾ ਆਉਂਦਾ, ਮੇਰੇ ਭਰਾ ਮੈਨੂੰ ਪਿਆਰ ਕਰਦੇ ਆ ਦੇਖ। ਵਾਹਿਗੁਰੂ ਜੀ ਵਾਹਿਗੁਰੂ। ਕਰੋ ਗੁਰੂ ਘਰ ਦੇ ਦਰਸ਼ਨ, ਕਰੋ ਗੁਰੂ ਘਰ ਦੇ ਦਰਸ਼ਨ ਬਾਬਿਓ। ਸਾਢੇ ਛੇ ਵਜੇ ਸਵਾਰੀਆਂ ਸੱਦਿਆ ਸੀਗਾ, ਪੰਜ ਵਜੇ ਦਾ ਅੱਜ ਮੈਂ ਉੱਠਿਆ ਵਾਂ, ਫੇਰ ਵੀ ਕਰਦੇ ਕਰਦੇ ਨੂੰ ਸੱਤ ਵੱਜ ਗਏ ਯਾਰ, ਇੰਨਾ ਟਾਈਮ ਲੱਗੇ ਜਾਂਦਾ ਨਾ। ਇੱਕ ਆਹ ਸਾਡਾ ਰੋਡ ਯਾਰ ਬਲਾਚੌਰ ਤੋਂ ਗੜ੍ਹਸ਼ੰਕਰ ਵਾਲਾ, ਇੰਨਾ ਕੁ ਮਾੜਾ ਹਾਲ ਆ ਨਾ, ਘੱਟੋ ਘੱਟ ਸੱਤ ਅੱਠ ਸਾਲ ਤੋਂ ਇੰਨੇ ਖੱਡੇ ਆ, ਉੱਤੋਂ ਕਾਹਲੀ ਹੁੰਦੀ ਹੈ ਯਾਰ, ਉੱਤੋਂ ਇੱਥੇ ਟਾਈਮ ਆ ਬਾਅਦ ਗਾਉਣ ਲੱਗ ਜਾਂਦਾ। ਪਹਿਲਾਂ ਮੈਂ ਬਾਈਪਾਸ ਘੁੰਮਣ ਲੱਗਾ, ਫੇਰ ਗੱਡੀ ਇੱਧਰੋਂ ਕੱਢ ਲਈ ਆ। ਯਾਨੀ ਉੱਦਾਂ ਇਹ ਗੱਲੋਂ ਵਧੀਆ ਵੀ ਹੈ, ਜੇ ਆਪਾਂ ਰੋਟੀ ਪਾਣੀ ਖਾ ਕੇ ਆਉਂਦੇ ਤਾਂ ਰੋਟੀ ਪਾਣੀ ਹਜਮ ਹੋ ਜਾਂਦਾ ਹੈ, ਝੂਟੇ ਮਾਟੇ ਆਉਂਦੇ ਜਾਂਦੇ ਆ।
ਸੱਚੀ ਗੱਲ ਹੈ
ਬਾਬੇ ਅਮਰੀਕਾ ਕੈਨੇਡਾ ਦੇ ਕਿਆ ਰੋਡ ਹੈ ਇਹਦੇ ਮੂਹਰੇ, ਆਪਣੇ ਆਪਣੇ ਕਿਆ ਰੋਡ ਆਪਣੇ ਇੰਡੀਆ ਦੇ ਰੋਡਾਂ ਮੂਹਰੇ। ਅਮਰੀਕਾ ਕੈਨੇਡਾ ਦਾ ਫੇਲ ਆ, ਫੇਲ ਆ। ਮੈਂ ਕਿਹਾ ਗੱਡੀ 'ਚੋਂ ਆਵਾਜ਼ਾਂ ਹੀ ਹੋਰ ਹਿਸਾਬ ਦੀਆਂ ਆਉਣ ਲਾਤੀਆਂ ਇਦਾਂ ਦੇ ਰੋਡਾਂ ਨੇ। ਤੇ ਇੱਕ ਮੇਰਾ ਭਰਾ ਯਾਰ ਗੱਲ ਜ਼ਰੂਰ ਦੱਸਿਓ, ਬਲੌਗ ਛੋਟੇ ਪਾਇਆ ਕਰੀਏ ਕਿ ਬੜੇ ਪਾਇਆ ਕਰੀਏ? ਦਸ ਤੋਂ ਬਾਰਾਂ ਮਿੰਟ ਦਾ ਸਹੀ ਹੈ ਕਿ ਪੱਚੀ ਤੀਹ ਚਾਲੀ ਮਿੰਟ ਦਾ ਵੀ ਚੱਲੂ? ਜਿਹੜੇ ਮੇਰੇ ਭਰਾ ਬਲੌਗ ਪੂਰਾ ਦੇਖਦੇ, ਇਹ ਗੱਲ ਜ਼ਰੂਰ ਦੱਸਿਓ ਕਮੈਂਟ ਕਰਕੇ। ਇੱਕ ਸੀੜੀ ਨੂੰ ਪਤਾ ਨਹੀਂ ਕਿਆ ਚੱਕਰ ਪੈ ਗਿਆ, ਕੰਮੇ ਨਹੀਂ ਕਰਦੀ। ਇੱਕ ਮੇਰੇ ਭਰਾ ਕੋਲ ਗੱਡੀ ਸੀ ਹਯਾਤਪੁਰ, ਉਹ ਤੋਂ ਖਰਾਬ ਜਿਹੀ ਹੋ ਗਈ ਸੀ, ਕੁੜੀਆਂ ਤੋਂ ਕੋਈ ਪੰਗਾ ਲੈ ਗਿਆ ਸੀ, ਮੁੜ ਕੇ ਸੈੱਟ ਵੀ ਕਰਾਈ, ਸੈੱਟ ਹੀ ਨਹੀਂ ਹੋਈ। ਮੈਨੂੰ ਲੱਗਦਾ ਕਿ ਰੁਪਈਆ ਨੌ ਦਸ ਹਜ਼ਾਰ ਫੇਰ ਲੱਗੂਗਾ। ਬਾਜ ਵੇਲੇ ਚੱਲ ਵੀ ਪੈਂਦੀ, ਬਾਜ ਵੇਲੇ ਕੋਈ ਕੰਮੇ ਨਹੀਂ ਕਰਦਾ। ਰੀਸੈੱਟ ਵੀ ਕਰਤੀ ਮੈਂ, ਰਿਵੋਟ ਵੀ ਕਰਤੀ ਯਾਰ, ਕੁਛ ਵੀ ਨਹੀਂ, ਕੰਮੇ ਨਹੀਂ ਕਰਦਾ ਕੁਛ ਵੀ। ਸੀੜੀ ਤੋਂ ਬਿਨਾਂ ਬੋਰਿੰਗ ਜਿਹਾ ਬਹੁਤ ਲੱਗਦਾ।
ਐਤਕੀ ਇਹ ਵੀ ਮੈਨੂੰ ਲੱਗਦਾ ਲਵਾਉਣੀ ਪੈਣੀ। ਕ੍ਰਿਸਟਲ ਵਾਲਾ ਸੈੱਟ ਇਹ 'ਚ ਲਵਾ ਦੇਣਾ, ਕ੍ਰਿਸਟਲ 'ਚ ਨਵਾਂ ਲਵਾ ਦਾਂਗੇ। ਲੈ ਵੇ ਬਾਬਿਓ, ਗੁਰੂ ਘਰ ਫੇਰ ਆ ਗਿਆ ਇੱਕ ਹੋਰ। ਕਰੋ ਦਰਸ਼ਨ, ਬਾਬਾ ਦੀਪ ਸਿੰਘ ਜੀ ਦੀ ਜਗ੍ਹਾ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ। ਅੱਜ ਤੁਹਾਨੂੰ ਭਰਾਵਾਂ ਨੂੰ ਦਰਸ਼ਨ ਕਰਾਈ ਜਾਣੇ ਗੁਰੂ ਘਰ ਦੇ। ਲਿਖੋ ਵਾਹਿਗੁਰੂ ਮੇਰਾ ਭਰਾ ਜੀ ਨੂੰ ਦਰਸ਼ਨ ਹੋ ਗਿਆ। ਸਵੇਰੇ ਸਵੇਰੇ ਗੁਰੂ ਘਰ ਦੇ ਦਰਸ਼ਨ ਕਰਕੇ ਮੈਂ ਕਿਹਾ ਮਨ ਨਿਹਾਲ ਹੋ ਗਿਆ, ਨਿਹਾਲ।
ਪਹਿਲੀ
ਸਵਾਰੀ ਆ, ਲੇਟ ਬਹੁਤ ਹੋ ਗਿਆ ਯਾਰ ਮੈਂ, ਤੇ ਟਾਈਮ ਹੋ ਗਿਆ ਹੋ ਗਿਆ ਸਿਟੀ ਦਾ ਟਾਈਮ ਫੇਰ ਗਲਤ ਹੋ ਗਿਆ, ਤੇ ਸਵਾ ਸੱਤ ਹੋਣ ਲੱਗਿਆ। ਸਵਾਰੀ ਦੇ ਚਾਰ ਫੋਨ ਆ ਗਿਆ। ਗੱਡੀ ਪੂਰੀ ਖਿੱਚੀ ਪਈ ਆ। ਪਿੰਡਾਂ 'ਚ ਯਾਰ ਇੰਨੇ ਖਿੱਚ ਵੀ ਨਹੀਂ ਸਕਦੇ, ਤਾਂ ਕਰਕੇ ਪਹਿਲਾਂ ਟਾਈਮ ਨਾਲ ਚੱਲ ਜਾ ਕਰੋ ਮੇਰਾ ਭਰਾ, ਲੇਟ ਨਾ ਹੋਇਆ ਕਰੋ ਯਾਰ। ਮੈਂ ਪਤਾ ਨਹੀਂ ਕਿੱਦਾਂ ਲੇਟ ਹੋਣ ਲੱਗ ਪਿਆ। ਪਹਿਲਾਂ ਪੰਦਰਾਂ ਮਿੰਟ ਪਹਿਲਾਂ ਹੀ ਪਹੁੰਚਦਾ ਜਿੰਨਾ ਟਾਈਮ ਦਿੱਤਾ ਸਵਾਰੀ ਨੇ, ਹੁਣ ਮੈਂ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਲੇਟ ਪਹੁੰਚਦਾ। ਪਰ ਇਹ ਆਦਤਾਂ ਬਦਲਣੀਆਂ ਬਹੁਤ ਬੈਡ ਗਲਤ ਆਦਤਾਂ ਆ, ਇਹਨਾਂ ਬਹੁਤ ਇਫੈਕਟ ਪੈਂਦਾ। ਤੇ ਤੇ ਬਸ ਪਹੁੰਚਣ ਲੱਗੇ ਹੁਣ, ਗੱਡੀ ਖਿੱਚੀ ਪਈ ਆ। ਰਿਸਕ ਬਹੁਤ ਲੈਣਾ ਮੈਂ, ਪਰ ਲੈਣੇ ਚਾਹੀਦੇ ਨਹੀਂ। ਦੇਖੋ ਪਿੰਡਾਂ 'ਚ ਵੀ ਅੱਸੀ ਸੌ ਅੱਸੀ ਸੌ ਤੇ ਜਾਂਦੀ ਆ। ਪਤਾ ਨਹੀਂ ਯਾਰ ਕਦ ਕਦ ਕੁੱਤਾ ਬਿੱਲਾ ਗਾਈ ਮੋਰ ਤੇ ਆ ਜਾਣਾ। ਇਸ ਕਰਕੇ ਮੇਰਾ ਭਰਾ ਜਿੰਨਾ ਸਵਾਰੀਆਂ ਸੱਤ ਵਜੇ ਦਾ ਟਾਈਮ ਦਿੱਤਾ, ਸਾਢੇ ਛੇ ਅਗਲੇ ਕੋਲ ਪਹੁੰਚ ਜਾਓ। ਅਗਲਾ ਵੀ ਕਹੇ ਯਾਰ ਬੰਦਾ ਬੜਾ ਘੈਂਟ, ਪਹਿਲੀ ਵਾਰ ਬੰਦਾ ਦੇਖਿਆ। ਇੱਦਾਂ ਮੇਰੀਆਂ ਸਿਫਤਾਂ ਹੁੰਦੀਆਂ ਸੀਗੀਆਂ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਸਾਲੀ। ਤੇ ਪਹੁੰਚ ਗਿਆ ਤੱਲਣ, ਤੇ ਤੱਲਣ ਸਾਹਿਬ ਪਹੁੰਚ ਗਿਆ, ਸੰਤ ਬਾਬਾ ਨਿਹਾਲ ਸਿੰਘ ਦੇ ਗੁਰੂ ਘਰ ਆ ਇਹ। ਤੇ ਬਾਕੀ ਇੱਧਰ ਵਾਲੇ ਸਾਰੇ ਭਰਾਵਾਂ ਨੂੰ ਪਤਾ ਹੀ ਹੋਣਾ, ਤਕਰੀਬਨ ਸਾਰਿਆਂ ਨੂੰ ਪਤਾ ਹੀ ਹੋਣਾ। ਤੇ ਇਹਦੇ ਬਾਅਦ ਜਾਣਾ ਹੈ ਜਲੰਧਰ ਏਸ ਵਾਲਾ ਹਸਪੀਟਲ ਆ ਕੋਈ ਥਿੰਦ ਹਸਪੀਟਲ, ਤੇ ਉਹਦੇ ਬਾਅਦ ਜਾਣਾ ਹੈ ਰਾਜਾ ਸਾਹਿਬ ਦੇ ਮਜ਼ਾਰੇ। ਤੁਹਾਨੂੰ ਕਰਾਉਣਾ ਹੈ ਦਰਸ਼ਨ ਮੇਰਾ ਭਰਾ ਤੱਲਣ ਸਾਹਿਬ ਦੇ। ਕਮੈਂਟਾਂ 'ਚ ਵਾਹਿਗੁਰੂ ਲਿਖ ਦਿਓ, ਤੁਹਾਡਾ ਭਰਾ ਤੁਹਾਨੂੰ ਹਰੇਕ ਚੀਜ਼ ਦੇ ਦਰਸ਼ਨ ਕਰਾਉਂਦਾ ਗੁਰੂ ਘਰ ਦੇ। ਖਾਸ ਕਰਕੇ ਮੈਂ ਲਾਜ਼ਮੀ ਕਰਾਉਣਾ ਹੁੰਦਾ, ਮੇਰੀ ਵੀਡੀਓ ਚੱਲੇ ਚਾਹੇ ਨਾ ਚੱਲੇ, ਪਰ ਮੈਂ ਦਰਸ਼ਨ ਲਾਜ਼ਮੀ ਕਰਾਉਣਾ ਹੁੰਦਾ, ਕਿਉਂਕਿ ਮੈਂ ਇਹ ਗੱਲ ਦੇਖੀ ਆ, ਜਦ ਮੈਂ ਗੁਰੂ ਘਰ ਦੀ ਵੀਡੀਓ ਪਾਉਣਾ ਬਹੁਤ ਘੱਟ ਚੱਲਦੀ ਆ, ਜਾਂ ਉੱਦਾਂ ਕੋ ਪਾਉਣਾ ਆਪ ਕੋਲ ਚੱਲਦੀ। ਮੇਰਾ ਭਰਾ ਇੱਦਾਂ ਨਾ ਕਰੋ, ਇਹਨਾਂ ਤੋਂ ਬਿਨਾਂ ਕੱਖ ਨਹੀਂ, ਇਹਨਾਂ ਕਰਕੇ ਹੀ ਸਾਰਾ ਕੁਛ ਆ, ਸਾਹ ਸਵਾਸ ਇਹਨਾਂ ਕਰਕੇ ਹੀ ਆ, ਇਹਨਾਂ ਤੋਂ ਬਿਨਾਂ ਕੋਈ ਗਤੀ ਨਹੀਂ ਮੇਰਾ ਭਰਾ। ਇਹਨਾਂ ਦੀ ਸਮਾਂ ਵੀਡੀਓ ਜ਼ਿਆਦਾ ਦੇਖਿਆ ਕਰੋ, ਜ਼ਿਆਦਾ ਸ਼ੇਅਰ ਕਰਿਆ ਕਰੋ ਔਰ ਲਾਈਕ ਕਰਿਆ ਕਰੋ।
ਰੱਛ
ਪੂਰਾ ਸੀਗਾ, ਗੱਡੀ ਲਿਆ ਕੇ ਲਾਤੀ ਹੈ ਮੈਂ ਇੱਧਰ ਲਾਸਟ ਵਿੱਚ ਆਹ ਪਾਰਕਿੰਗ 'ਚ, ਪਿੱਛੇ ਪਾਰਕਿੰਗ ਆ। ਤੇ ਦਰਸ਼ਨ ਕਰਾਈਏ ਤੁਹਾਨੂੰ ਹੁਣ ਬਾਬਿਓ। ਉਧਰ ਬਲੌਗ ਦਾ ਟਾਈਮ ਹੋ ਗਿਆ, ਮੈਂ ਕਿਹਾ ਬਲੌਗ ਵੀ ਪਾ ਦੇਵਾਂ। ਨੌ ਵੱਜ ਗਏ, ਨੌ ਵਜੇ ਦਾ ਆਪਣਾ ਕਰੈਕਟ ਟਾਈਮ ਆ ਬਲੌਗ ਦਾ ਬਾਬਿਓ। ਦੂਏ ਤੀਏ ਦਿਨ ਨੌ ਵਜੇ ਪਾਈ ਦਾ ਬਲੌਗ ਆਪਾਂ। ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਤੱਲਣ ਜਲੰਧਰ, ਤੇ ਕਰੋ ਦਰਸ਼ਨ। ਸੱਚਖੰਡ ਵਸੇ ਨਿਰੰਕਾਰ। ਵਾਹਿਗੁਰੂ ਜੀ, ਕਰੋ ਦਰਸ਼ਨ, ਕਰੋ ਦਰਸ਼ਨ ਬਾਬਾ ਜੀ। ਸੰਤ ਬਾਬਾ ਨਿਹਾਲ ਸਿੰਘ ਜੀ ਸ਼ਹੀਦ ਤੱਲਣ, ਬਹੁਤ ਮੰਨੀ ਪਰਮੰਨੀ ਜਗ੍ਹਾ ਹੈ। ਮੈਂ ਛੋਟਾ ਹੁੰਦਾ ਆਪਣੀ ਦਾਦੀ ਨਾਲ ਔਰ ਦਾਦਾ ਜੀ ਨਾਲ ਆਉਂਦਾ ਹੁੰਦਾ ਸੀਗਾ। ਤੇ ਮਤਲਬ ਜੇ ਸੱਚੇ ਮਨ ਨਾਲ ਤੁਸੀਂ ਕਹਿੰਦੇ ਇੱਥੇ ਜਹਾਜ਼ ਚੜ੍ਹਾਉਣੇ ਆ, ਤੁਸੀਂ ਸੋਚਿਆ ਹੈ ਬਾਹਰ ਜਾਣਾ ਹੈ, ਜਹਾਜ਼ ਚੜ੍ਹਾਉਣੇ ਆ, ਉਹ ਪਲੇਨ ਲੈ ਕੇ ਚੜ੍ਹਾਉਣੇ ਆ, ਤਾਂ ਪਰਮਾਤਮਾ ਵਾਹਿਗੁਰੂ ਬਾਬਾ ਜੀ ਸੱਚੇ ਮਨ ਨਾਲ ਚੜ੍ਹਾਉਣੇ ਆ, ਤਾਂ ਵਾਹਿਗੁਰੂ ਆਪੇ ਤੁਹਾਨੂੰ ਕੈਨੇਡਾ ਅਮਰੀਕਾ ਦੇ ਵੀਜ਼ੇ ਲਵਾ ਕੇ ਦਿੰਦਾ। ਵਾਹਿਗੁਰੂ।
ਵਾਹ, ਮੈਂ ਕਿਹਾ ਦਰਸ਼ਨ ਸਾਰੇ ਪਾਸਿਓਂ ਕਰਾ ਦਾਂਗੇ ਭਰਾਵਾਂ ਨੂੰ। ਬਹੁਤ ਮੰਨੀ ਪਰਮੰਨੀ ਜਗ੍ਹਾ ਯਾਰ, ਛੋਟਾ ਹੁੰਦਾ ਬਹੁਤ ਦਾਦੀ। ਆ ਦੇਖੋ ਪਲੇਨ ਕਿੰਨੇ ਪਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਰੋ ਦਰਸ਼ਨ ਬਾਬਿਓ। ਜਿਹੜਾ ਭਰਾ ਮੇ ਇੰਨੀ ਸੱਚੀ ਜਗ੍ਹਾ ਨਾ ਬਾਬਿਓ, ਜਿਹੜਾ ਭਰਾ ਮੇਰਾ ਭੈਣ ਮੇਰੀ ਸੱਚੇ ਮਨ ਇੱਥੇ ਸੁੱਖ ਸੁੱਖ ਕੇ ਜਾਂਦਾ ਆ ਹਨਾ, ਅਸੀਂ ਯੂ ਐਸ ਏ ਜਾਂ ਕੈਨੇਡਾ ਹਨਾ, ਕਿਤੇ ਵੀ ਜਾਣਾ, ਕਿਤੇ ਵੀ ਜਾਣਾ ਹੈ U S A Canada Australia, ਸੱਚੇ ਮਨ ਨਾਲ ਸੁੱਖ ਸੁੱਖ ਕੇ ਜਿਹੜਾ ਮੇਰਾ ਭਰਾ ਭੈਣ ਸੁੱਖ ਸੁੱਖ ਕੇ ਜਾਂਦੇ ਆ ਤੇ ਵੀਜ਼ਾ ਜ਼ਰੂਰ ਲੱਗਦਾ ਤੇ ਮੁੜ ਕੇ ਇੱਥੇ ਸਾਰੇ ਪਲੇਨ ਚੜਾ ਕੇ ਜਾਂਦੇ ਆ ਜਹਾਜ਼। ਉਹ ਛੋਟਾ ਹੁੰਦਾ ਸੀ ਮੈਂ, ਮਤਲਬ ਸੱਤ ਤੋਂ ਅੱਠ ਸਾਲ ਦਾ ਜਦ ਇੱਦਾਂ ਹੀ ਦੇਖਦਾ। ਬਹੁਤ ਮੰਨੀ ਪਰਮੰਨੀ ਜਗ੍ਹਾ ਹੈ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਤੱਲਣ। ਤੇ ਸਕੂਨ ਮਿਲਿਆ ਯਾਰ ਦਰਸ਼ਨ ਕਰਕੇ, ਦਰਸ਼ਨ ਕਰਾ ਕੇ ਆਂਦਾ। ਸਭ ਨੂੰ ਵੱਧ ਮੈਨੂੰ ਸਕੂਨ ਆਉਂਦਾ ਤੁਹਾਨੂੰ ਦਰਸ਼ਨ ਕਰਾ ਕੇ। ਤੇ ਇੱਕ ਮੇਰਾ ਭਰਾ ਯਾਰ ਗੱਲ ਜ਼ਰੂਰ ਦੱਸਿਓ ਵੀ ਬਲੌਗ ਆਪਾਂ ਦਸ ਤੋਂ ਬਾਰਾਂ ਮਿੰਟ ਦਾ ਪਾਇਆ ਕਰੀਏ ਕਿ ਤੀਹ ਤੋਂ ਪੈਂਤੀ ਮਿੰਟ ਦਾ ਬੜਾ ਚੱਲਿਆ ਕਰੂ। ਜਿਹੜਾ ਤੁਸੀਂ ਕਹੋਗੇ ਉਹੀ ਉਨਾ ਕੁ ਪਾ ਦਿਆ ਕਰਨਾ। ਮੇਰਾ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰਾ ਵੀਰ ਵੀ ਛੋਟੇ ਬਲੌਗ ਪਾਈਏ ਨੌ ਦਸ ਮਿੰਟ ਦਾ, ਬਾਰਾਂ ਮਿੰਟ ਦਾ ਕਿ ਪੱਚੀ ਤੀਹ ਮਿੰਟ ਚਾਲੀ ਮਿੰਟ ਦਾ ਵੀ ਚੱਲੂ। ਤੇ ਇਹ ਇੰਨੀ ਕੁ ਰਿਕੁਐਸਟ ਹੈ, ਮਿਹਰਬਾਨੀ ਕਰਿਓ ਮੇਰਾ ਭਰਾ, ਜ਼ਰੂਰ ਦੱਸਿਓ ਯਾਰ। ਹੈ ਬਹੁਤ ਗਰਮੀ ਨੇ ਯਾਰ ਬੱਸੇ ਕਰਾਈ ਪਈ ਐਤਕੀ, ਮੀਂਹ ਮੂੰਹ ਪਏ ਨਹੀਂ, ਬਰਸਾਤਾਂ ਪਈਆਂ ਹੀ ਨਹੀਂ, ਸੁੱਕੀਆਂ ਗਈਆਂ ਬਰਸਾਤਾਂ, ਨਾਂ ਦੀਆਂ ਬਰਸਾਤਾਂ ਸੀ ਐਤਕੀ ਤਾਂ। ਦੋ ਮਿੰਟ ਗੱਡੀ ਦੇ ਏਸੀ ਬੰਦ ਕਰ ਲਓ, ਦਸ ਮਿੰਟ ਏਸੀ ਬੰਦ ਕਰ ਲਓ, ਮੁੜ ਕੇ ਇੰਨੀ ਗਰਮੀ ਹੋ ਜਾਂਦੀ ਐਨ ਲਪਾ ਲੱਪ ਗਰਮੀ ਹੋਈ ਪਈ ਪੂਰੀ। ਤੇ ਤਕਰੀਬਨ ਘੰਟਾ ਹੋ ਗਿਆ ਸਵਾਰੀ ਮੱਥਾ ਟੇਕਣ ਗਈ, ਉਹ ਆਉਣ ਵਾਲੀ ਆ। ਹੁਣ ਜਾਣਾ ਹੈ ਜਲੰਧਰ ਨੂੰ, ਏਸ ਹੌਸਪੀਟਲ ਆ, ਥਿੰਦ ਹੌਸਪੀਟਲ। ਤੇ ਬਾਈ ਹੁਣੀ ਸਵਾਰੀ ਸਾਹਮਣੇ ਜਹਾਜ਼ ਚੜ੍ਹਾਉਣ ਲੱਗੇ ਆ ਤੇ ਵੀਜ਼ਾ ਆ ਗਿਆ ਸੀ ਉਹਨਾਂ ਦਾ ਵਾਹਿਗੁਰੂ ਦੀ ਮਿਹਰ ਨਾਲ ਤੇ ਸੰਤ ਬਾਬਾ ਨਿਹਾਲ ਸਿੰਘ ਜੀ ਦੀ ਮਿਹਰ ਨਾਲ ਸਵਾਰੀ ਦਾ ਵੀਜ਼ਾ ਆ ਗਿਆ ਸੀਗਾ ਤੇ ਹੁਣ ਪਲੇਨ ਚੜ੍ਹਾਉਣ ਲੱਗੇ ਆ। ਸੱਚੇ ਮਨ ਨਾਲ ਜੇ ਤੁਸੀਂ ਸੁੱਖੋਗੇ ਨਾ, ਕੁਛ ਵੀ ਸੁੱਖੋਗੇ ਤਾਂ ਤੁਹਾਡੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸੁੱਖ ਪੂਰੀ ਹੁੰਦੀ ਹੈ। ਪਰ ਯਕੀਨ ਰੱਖਣਾ ਪੈਂਦਾ, ਟਰਸਟ ਰੱਖਣਾ ਪੈਂਦਾ। ਪਹੁੰਚ ਗਿਆ ਜਲੰਧਰ, ਸਵਾਰੀ ਛੱਡਤੀ ਆ ਥਿੰਦ ਹੌਸਪੀਟਲ, ਰਾਣੀ ਲਿਆ ਕੇ ਲਾਤੀ ਆ ਪਾਰਕਿੰਗ 'ਚ ਤੇ ਸਵਾਰੀ ਚੱਲ ਗਈ, ਇੱਕ ਮੁੰਡਾ ਬੈਠਾ ਵਿੱਚ ਤੇ ਇਹਦੇ ਬਾਅਦ 'ਚ ਜਾਣਾ ਹੈ ਵਾਪਸੀ ਸਿੱਧਾ ਰਾਜਾ ਸਾਹਿਬ ਬਾਬਾ ਜੀ ਸਾਨੂੰ ਮਿਲਿਆ। ਬਾਬਾ ਜੀ ਤੁਸੀਂ ਤਾਂ ਆਪ ਜਾਣੀ ਜਾਣਾ ਯਾਰ। ਨਹੀਂ ਬਾਬਾ ਜੀ ਤੁਸੀਂ ਤਾਂ ਆਪ ਜਾਣੀ ਜਾਣਾ, ਗੱਲ ਤਾਂ ਸੁਣ ਬਾਬਾ, ਬਾਬਾ ਗੱਲ ਤਾਂ ਸੁਣ ਦੋ ਮਿੰਟ। ਬਾਬਾ ਆ ਜਾ, ਕੋਈ ਚੱਕਰ ਨਹੀਂ, ਚਾਹ ਪਾਣੀ ਪੀ ਲੈਣੇ, ਆ ਜਾ ਮੇਰਾ ਭਰਾ। ਜਿਆਦਾ ਬਾਬਾ ਗੱਲਾਂ ਕਰੀ ਜਾਂਦਾ ਹੈ। ਇਹ ਤਾਂ ਯਾਰ ਆਪ ਜਾਣੀ ਜਾਣਾ, ਸਾਤੋਂ ਮੰਗਦੇ ਨੇ ਤਾਂ ਸਾਨੂੰ ਦੇਣੇ ਚਾਹੀਦੇ ਆ ਪੈਸੇ। ਜਿੱਦਾਂ ਕੈਮਰਾ ਨਿਕਲਦਾ ਨਾਲੇ ਨੱਠ ਜਾਂਦੇ ਆ। ਚੌਥਾ ਚਾਂਸ ਆ, ਗੱਲਾਂ ਮਾਰੀ ਗਿਆ, ਕਿਹੜਾ ਏਰੀਆ, ਫਲਾਨਾ ਢੇਮਕੜਾ। ਜਿੱਦਾਂ ਮੈਂ ਕਿਹਾ ਕੈਮਰਾ ਕੱਢਿਆ, ਨਾਲੇ ਨੱਠ ਗਿਆ। ਉਹ ਘੁੰਮਦੇ ਤਿੰਨ ਚਾਰ ਜਣੇ। ਜਦ ਵੀ ਮੈਂ ਇੱਥੇ ਜਲੰਧਰ ਆਉਣਾ, ਮੈਨੂੰ ਮਿਲਦੇ ਮਿਲਦੇ ਆ ਚਾਰੇ ਜਾਣੇ। ਐਦਾਂ ਦੇ ਮੇਰਾ ਭਰਾ ਪਖੰਡੀਆਂ ਤੋਂ ਬਚ ਕੇ ਰਹੋ ਯਾਰ, ਹਨਾ। ਰੱਬ ਇੱਕੋ ਹੀ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿੱਥੇ ਆ। ਲੈ ਵੇ ਮਿੱਤਰੋ, ਪਹੁੰਚ ਗਿਆ ਰਾਜਾ ਸਾਹਿਬ ਦੇ, ਤੇ ਗੱਡੀ ਮੈਂ ਲਾਤੀ ਆ ਪਾਰਕਿੰਗ ਸਾਹਮਣੇ, ਤੇ ਤੁਹਾਨੂੰ ਕਰਾਣੇ ਆ ਦਰਸ਼ਨ। ਬਾਕੀ ਕਹਿੰਦਾ ਮੂੰਹੋਂ ਮੰਗੀਆਂ ਮੁਰਾਦਾਂ ਪਾਵੇ ਜਿਹੜਾ ਰਾਜੇ ਦਰਬਾਰ ਆਵੇ। ਇੰਨਾ ਤਕੜਾ ਮੇਲਾ ਯਾਰ, ਮੈਂ ਨਹੀਂ ਕਿਤੇ ਇਕੱਠ ਦੇਖਿਆ ਇੰਨਾ ਤਕੜਾ, ਹਨਾ। ਬਹੁਤ ਮੰਨੀ ਪਰਮੰਨੀ ਜਗ੍ਹਾ ਆ। ਜੇ ਤੁਸੀਂ ਯਾਰ ਦਿਲੋਂ ਜੁੜੇ ਹੋ ਨਾ ਰਾਜੇ ਨਾਲ, ਦਿਲੋਂ ਜੁੜੇ ਹੋ ਤਾਂ ਤੁਹਾਨੂੰ ਪ੍ਰਤੱਖ ਮਿਲੂਗਾ। ਮੂੰਹੋਂ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਇੱਥੇ, ਮੂੰਹੋਂ ਮੰਗੀਆਂ ਮੁਰਾਦਾਂ। ਸੁੱਖ ਸੁੱਖ ਲਓ ਪਿਆ ਚੀਜ਼ ਪੂਰੀ ਹੋ ਜਾਵੇ, ਆਹ ਕਰੂੰਗਾ, ਹੰਡਰਡ ਪਰਸੈਂਟ ਪੂਰੀ ਹੋਊਗੀ, ਯਕੀਨ ਰੱਖਣਾ ਪੈਣਾ। ਰਾਜਾ ਸਾਹਿਬ ਦੇ ਮਜ਼ਾਰੇ ਖੜੇ ਆ, ਦਰਸ਼ਨ ਮੇਲੇ ਕਰ ਲਏ ਆ। ਤੇ ਪੱਖੇ ਦੇਖੋ ਯਾਰ ਬਾਬਿਓ, ਹੈਗਾ ਹੈਲੀਕਾਪਟਰ ਪੱਖੇ, ਐਡਾ ਪੱਖਾ, ਐਡਾ ਪੱਖਾ ਹੈਲੀਕਾਪਟਰ ਹੋਣਾ ਯਾਰ ਜਿਹੜਾ ਇਹ ਆ। ਐਡਾ ਪੱਖਾ ਮੈਂ ਦੇਖਿਆ ਨਹੀਂ ਕਿਤੇ ਯਾਰ, ਪਹਿਲੀ ਵਾਰ ਪੱਖਾ ਦੇਖਿਆ। ਜਦ ਚੱਲਦਾ ਹੋਣਾ ਨਾ, ਤੂਫਾਨ ਲਿਆਂਦਾ ਹੋਣਾ, ਪੂਰਾ ਤੂਫਾਨ। ਪੂਰੇ ਸ਼ੈੱਡ 'ਚ ਦੇਖ ਲਓ ਕਿੱਡਾ ਸ਼ੈੱਡ ਆ, ਤੇ ਛੇ ਪੱਖੇ ਲੱਗੇ ਹੋਏ ਆ, ਛੇ ਦੇ ਛੇ ਪੂਰੀ ਹਨੇਰੀ ਲਿਆਂਦੇ ਹੋਣੇ, ਪੂਰੀ ਹਨੇਰੀ। ਬਾਕੀ ਮਜ਼ਾਰਾ ਮਜ਼ਾਰਾ ਹੀ ਆ ਇੱਥੇ ਆ ਕੇ ਯਾਰ, ਜੋ ਸਕੂਨ ਆ ਨਾ ਮਜ਼ਾਰੇ। ਮੂੰਹੋਂ ਮੰਗੀਆਂ ਮੁਰਾਦਾਂ ਪਾਵੇ, ਤੂੰ ਇੱਕ ਵਾਰੀ ਦੇਖ ਮੰਗ ਕੇ ਹੈ। ਰਾਜਾ ਰਾਜਾ ਆਪੇ ਸਿੱਧੀਆਂ ਵਿਧੀਆਂ ਕਰ ਦਿੰਦਾ ਬਾਬਿਓ, ਜੇ ਆਪਾਂ ਸੱਚੀ ਨੀਤ ਨਾਲ ਆਨੇ ਆ। ਫਾਈਨਲੀ ਫਾਈਨਲੀ ਪਹੁੰਚ ਗਏ ਬਾਬਿਓ ਰਾਜਾ ਸਾਹਿਬ ਤੋਂ ਸਿੱਧਾ ਨਵਾਂ ਸ਼ਹਿਰ। ਸਵਾਰੀ ਨੇ ਸੂਟ ਲੈਣੇ ਸੀ, ਗੱਡੀ ਲਿਆ ਕੇ ਲਾਤੀ ਮੈਂ ਰੇਲਵੇ ਸਟੇਸ਼ਨ ਤੇ। ਮੈਂ ਕਿਹਾ ਕਿਉਂ ਪੰਜਾਹ ਰੁਪਏ ਦੀ ਪਰਚੀ ਕਟਾਣੀ ਆ, ਵਧੀਆ ਛਾਂ ਮਿਲ ਗਈ ਆ, ਛਾਂ ਦੇ ਥੱਲੇ ਲਿਆ ਕੇ ਲਾਤੀ ਆ। ਇਹਦੇ ਬਾਅਦ 'ਚੋਂ ਸਿੱਧੀ ਵਾਪਸੀ ਆ ਬਲਾਚੌਰ। ਮੈਂ ਕਿਹਾ ਜਿਹੜੇ ਪੰਜਾਹ ਰੁਪਏ ਪਾਰਕਿੰਗ ਤੇ ਲਾਣੇ ਆ, ਉਹਦਾ ਕੁਝ ਖਾ ਪੀ ਲੈਂਦੇ, ਜੂਸ ਪੀ ਲੈਂਦੇ ਆ। ਇੱਦਾਂ ਕਰਕੇ ਆਪਾਂ ਪੈਸੇ ਬਚਾ ਸਕਦੇ ਹਾਂ। ਬਾਕੀ ਲੋਕਾਂ ਨੇ ਤਾਂ ਬਾਬੇ ਨਾਨਕ ਨੂੰ ਬਖਸ਼ਿਆ, ਬਹੁਤ ਕੁਝ ਕਹਿੰਦੇ ਲੋਕ।